ਰਾਬਤਾ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਪੰਜਾਬ ਦੇ ਵਿੱਚ ਕਿਉਂਕਿ ਲੋਕ ਸਭਾ ਚੋਣਾਂ ਲਈ ਮਾਹੌਲ ਗਰਮ ਹੋਣ ਲੱਗਿਆ ਹੈ ਤੇ ਨਾਲ ਰੁੱਸਿਆਂ ਨੂੰ ਮਨਾਉਣ ਦਾ ਸਿਲਸਿਲਾ ਜਾਰੀ ਹੈ। ਕਈ ਅਜਿਹੇ ਨੇ ਜਿਹੜੇ ਰੁਸੇਵਾਂ ਜ਼ਿਆਦਾ ਵਿਖਾ ਰਹੇ ਨੇ ਤੇ ਪਾਲਾ ਬਦਲੀ ਕਰ ਰਹੇ ਨੇ। ਇਹ ਸ਼ਾਇਦ ਪਹਿਲੀ ਵਾਰ ਹੋਇਆ ਹੋਣਾ ਕਿ ਸਿਆਸੀ ਪਾਲੇਬੰਦੀਆਂ ਬਹੁਤ ਬਦਲੀਆਂ ਗਈਆਂ ਨੇ ਤੇ ਜਿਸ ਤੋਂ ਲੋਕਾਂ ਨੂੰ ਇਹ ਨਜ਼ਰ ਆਉਣ ਲੱਗ ਪਿਆ ਕਿ ਜਿਹੜੇ ਵੀ ਸਾਡੇ ਸਿਆਸੀ ਲੀਡਰ ਨੇ ਉਹਨਾਂ ਨੂੰ ਆਪਣੀਆਂ ਅਹੁਦੇਦਾਰੀਆਂ, ਆਪਣੀਆਂ ਕੁਰਸੀਆਂ ਪਿਆਰੀਆਂ ਨੇ। ਜਿਹੜਾ ਉਹ ਕਹਿੰਦੇ ਆ ਕਿ ਅਸੀਂ ਸੇਵਾ ਕਰਦੇ ਹਾਂ ਪਾਰਟੀ ਦੀ, ਪੰਜਾਬ ਦੀ, ਉਹ ਇੱਕ ਕਹਿਣ ਦੀਆਂ ਗੱਲਾਂ ਨੇ, ਕਿਉਂਕਿ ਬਹੁਤੇ ਆਗੂਆਂ ਦੀਆਂ ਜਿਹੜੀਆਂ ਲਾਲਾਂ ਨੇ ਉਹ ਕੁਰਸੀ ਵੱਲ ਤੁਰੰਤ ਡਿੱਗਦੀਆਂ ਨੇ। ਤੇ ਅੱਜ ਅਸੀਂ ਗੱਲ ਕਰਾਂਗੇ ਸੰਗਰੂਰ ਲੋਕ ਸਭਾ ਹਲਕੇ ਦੀ ਕਿ ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚ ਕਿਸ ਤਰ੍ਹਾਂ ਦਾ ਸਿਆਸੀ ਮਾਹੌਲ ਹੈ, ਕਿਹਦਾ ਕਿਹਦੇ ਨਾਲ ਮੁਕਾਬਲਾ ਹੋਣਾ ਹੈ, ਕਿਉਂਕਿ ਮੁੱਖ ਮੰਤਰੀ ਦਾ ਸੰਗਰੂਰ ਜਿਹੜਾ ਜ਼ਿਲ੍ਹਾ ਹੈ ਤੇ ਨਾਲ ਦੋ ਵਾਰ ਮੁੱਖ ਮੰਤਰੀ ਭਗਵੰਤ ਮਾਨ ਇੱਥੋਂ ਜਿੱਤ ਕੇ ਵੀ ਗਏ ਨੇ। ਦੂਜੇ ਪਾਸੇ ਇੱਕ ਖਾੜਕੂ ਪੱਖੀ ਲਹਿਰ ਵਜੋਂ ਜੋ ਜੋ ਹੈਗੇ ਲਹਿਰ ਦੇ ਕਰਤਾ ਧਰਤਾ ਰਹੇ ਸਿਮਰਨਜੀਤ ਸਿੰਘ ਮਾਨ, ਉਹ ਵੀ ਇੱਥੋਂ ਜ਼ੋਰ ਅਜਮਾਈ ਕਰ ਰਹੇ ਨੇ। ਉਹਦੇ ਵੱਲ ਵੀ ਲੋਕਾਂ ਦਾ ਧਿਆਨ ਆ ਸਿਮਰਨਜੀਤ ਸਿੰਘ ਮਾਨ ਵੱਲ ਕਿ ਉਹ ਇਸ ਵਾਰ ਕੀ ਪੈਂਤੜਾ ਅਖਤਿਆਰ ਕਰੇਗਾ ਤੇ ਕੀ ਲੋਕਾਂ ਨੂੰ ਫਿਰ ਆਪਣੇ ਵੱਲ ਖਿੱਚ ਸਕੇਗਾ। ਨਾਲ ਇੱਕ ਵੱਡਾ ਲੀਡਰ ਸੁਖਪਾਲ ਸਿੰਘ ਖਹਿਰਾ, ਜੋ ਪੰਥਕ ਮੁੱਦਿਆਂ ਤੇ ਪੰਥਕ ਪਾਰਟੀਆਂ ਨੂੰ ਵਧੇਰੇ ਬੋਲਦੇ ਰਹੇ ਨੇ ਤੇ ਨੌਜਵਾਨਾਂ ਤੇ ਜਿੰਨੇ ਵੀ ਗਲਤ ਕੇਸ ਬਣਦੇ ਨੇ ਉਹਦਾ ਡਟ ਕੇ ਮੁਕਾਬਲਾ ਕਰਦੇ ਰਹੇ ਨੇ। ਸਰਕਾਰਾਂ ਦਾ ਵਿਰੋਧ ਕਰਨ ਕਾਰਨ ਉਹਨਾਂ ਨੂੰ ਕਈ ਵਾਰ ਜੇਲ੍ਹ ਵੀ ਜਾਣਾ ਪਿਆ ਤੇ ਕਈ ਮੁਕੱਦਮੇ ਉਹਨਾਂ ਤੇ ਚੱਲੇ ਨੇ, ਤੇ ਪਰ ਉਹ ਕਹਿੰਦੇ ਮੈਂ ਡਟੇ ਰਹਾਂਗਾ ਨੌਜਵਾਨਾਂ ਦੇ ਪੱਖ ਦੇ ਵਿੱਚ। ਤਾਂ ਤੁਹਾਡੇ ਯਾਦ ਹੋਏਗਾ ਕਿ ਪਹਿਲਾਂ ਪੁਲਿਸ ਜਵਾਪਾ ਲਾ ਆਉਂਦੀ ਸੀ, ਢਾਈ ਤਿੰਨ ਸਾਲ ਪਹਿਲਾਂ ਦੀ ਗੱਲ ਹੈ, ਤੇ ਇੱਕ ਨੌਜਵਾਨ ਨੇ ਖੁਦਕੁਸ਼ੀ ਕਰ ਲਈ ਸੀ, ਉਹ ਵੀ ਸ਼ਾਇਦ ਸੰਗਰੂਰ ਲੋਕ ਸਭਾ ਹਲਕੇ ਦਾ ਦਿੜਬੇ ਨਾਲ ਸੰਬੰਧਿਤ ਉਹ ਨੌਜਵਾਨ ਸੀ, ਤੇ ਖਹਿਰੇ ਨੇ ਉਹਦਾ ਡਟਵਾਂ ਵਿਰੋਧ ਕੀਤਾ, ਇੱਕ ਮੂਵਮੈਂਟ ਚੱਲੀ, ਲੱਖੇ ਸਿਧਾਣੇ ਹੋਰ ਵੀ ਖਹਿਰੇ ਦੇ ਨਾਲ ਆਏ ਤੇ ਜਿਹੜੇ ਝੂਠੇ ਕੇਸ ਸੀਗੇ ਬਣਾਉਣ ਪੁਲਿਸ ਬਣਾਉਂਦੀ ਸੀ ਉਹ ਤੇ ਰੋਕ ਲੱਗ ਗਈ ਸੀ। ਸੋ ਸੰਗਰੂਰ ਲੋਕ ਸਭਾ ਦੀ ਗੱਲ ਕਰਾਂਗੇ ਤੇ ਇੱਕ ਅਕਸਰ ਪੂਰੇ ਪੰਜਾਬ ਦੇ ਵਿੱਚ ਇਹ ਚਰਚਾ ਰਹਿੰਦੀ ਹੈ ਕਿ ਸੰਗਰੂਰ ਵਾਲਿਆਂ ਦਾ ਜਿਹੜਾ ਮਨ ਹੈ ਉਹ ਟਟੋਲਿਆ ਨਹੀਂ ਜਾ ਸਕਦਾ, ਪਤਾ ਨਹੀਂ ਕੀ ਪੈਂਤੜਾ ਲੈ ਲੈਣ, ਕਿਸ ਨੂੰ ਧੋਬੀ ਪਟੜਾ ਮਾਰ ਦੇਣ ਤੇ ਕਿਸ ਨੂੰ ਆਪਣੇ ਗਲਾਵੇ ਵਿੱਚ ਲੈ ਲੈਣ। ਸੋ ਵੱਖਰੀ ਕਿਸਮ ਦਾ ਜਿਹੜਾ ਹੈਗਾ ਸੰਗਰੂਰ ਲੋਕ ਸਭਾ ਹਲਕਾ ਤੇ ਖਾਸ ਕਰਕੇ ਸੰਗਰੂਰ ਜ਼ਿਲ੍ਹਾ। ਮੇਰੇ ਨਾਲ ਨੇ ਅੱਜ ਡਾਕਟਰ ਭਗਵੰਤ ਸਿੰਘ, ਇਹ ਖਾਸ ਸੰਗਰੂਰ ਦੇ ਰਹਿਣ ਵਾਲੇ ਨੇ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਸੰਗਰੂਰ ਦੇ ਸਿਆਸੀ ਸਮੀਕਰਨ ਕੀ ਨੇ। ਡਾਕਟਰ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਖੋਖਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕੀ ਲੱਗਦਾ ਸੰਗਰੂਰ ਦੇ ਵਿੱਚ ਚੋਣ ਸਰਗਰਮੀਆਂ ਪੂਰੀ ਤਰ੍ਹਾਂ ਚੱਲ ਪਈਆਂ ਨੇ ਕਿ ਹਜੇ ਲੋਕ ਹਾੜੀ ਵੱਲ ਜ਼ਿਆਦਾ ਧਿਆਨ ਦੇ ਰਹੇ ਨੇ?
ਖੋਖਰ ਸਾਹਿਬ, ਵੈਸੇ ਤਾਂ ਜਿੱਥੋਂ ਤੱਕ ਦੇਖਿਆ ਜਾ ਸਕਦਾ ਹੈ, ਸਿਵਾਏ ਭਾਰਤੀ ਜਨਤਾ ਪਾਰਟੀ ਦੇ ਬਾਕੀ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ ਤੇ ਉਹ ਵੀ ਆਪੋ ਆਪਣੀ ਤੌਰ ਤੇ ਜਿਸ ਤਰ੍ਹਾਂ ਦੀ ਹੈਗੀ ਨੁੱਕੜ ਮੀਟਿੰਗਾਂ ਜਾਂ ਆਪਣੇ ਸਮਰਥਕਾਂ ਨੂੰ ਮਿਲ ਮੇਲ ਜੋਲ, ਇਸ ਤਰ੍ਹਾਂ ਦਾ ਕਾਰਜ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈਗਾ। ਭਾਰਤੀ ਜਨਤਾ ਪਾਰਟੀ ਹਲੇ ਆਪਣੇ ਉਮੀਦਵਾਰ ਦੀ ਤਲਾਸ਼ ਦੇ ਵਿੱਚ ਹੈ ਤੇ ਸੰਗਰੂਰ ਇੱਕ ਅਜਿਹਾ ਵੱਖਰਾ ਹਲਕਾ ਹੈ ਜਿਹੜਾ ਕਿ ਪੰਜਾਬ ਦੇ ਵਿੱਚੋਂ ਹਟ ਕੇ ਇੱਕ ਵੱਖਰੀ ਤਰ੍ਹਾਂ ਦਾ ਨਵਾਂ ਹੀ ਨਤੀਜੇ ਦਿੰਦਾ ਤੇ ਨਵਾਂ ਹੀ ਵਰਤਾਂਤ ਸਿਰਜਦਾ। ਪੰਜਾਬ ਦੇ ਵਿੱਚ ਸੰਗਰੂਰ ਦੀ ਬਹੁਤ ਵੱਡੀ ਸਿਆਸੀ ਪੱਖ ਦੇ ਵਿੱਚੋਂ ਦੇਖਿਆ ਜਾਵੇ ਤਾਂ ਇੱਥੋਂ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਹੀ ਤਿੰਨ ਮੁੱਖ ਮੰਤਰੀ ਬਣੇ ਨੇ। ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਵੱਡੇ ਪੋਲੀਟੀਸ਼ੀਅਨ ਵੀ ਪੈਦਾ ਹੋਏ ਨੇ, ਬੜੀਆਂ ਇੱਥੋਂ ਦੀਆਂ ਲਹਿਰਾਂ ਵੀ ਚੱਲਦੀਆਂ ਰਹੀਆਂ ਨੇ। ਸੰਗਰੂਰ ਦਾ ਆਪਣਾ ਇੱਕ ਵੱਖਰੀ ਹੀ ਵਿਲੱਖਣ ਪਹਿਚਾਣ ਹੈ। ਪਰੰਤੂ ਜਿੱਥੋਂ ਤੱਕ ਸੰਗਰੂਰ ਦੀ ਇਲਾਕੇ ਦੀ ਜੋ ਤਰੱਕੀ ਦਾ ਸਵਾਲ ਹੈ, ਉਹ ਹਾਲਾਂਕਿ ਇਹ ਦੂਸਰੇ ਹਲਕਿਆਂ ਨਾਲੋਂ, ਦੂਸਰੇ ਸ਼ਹਿਰਾਂ ਨਾਲੋਂ ਪਛੜਿਆ ਹੋਇਆ, ਇੱਥੇ ਉਸ ਤਰ੍ਹਾਂ ਦਾ ਵਿਕਾਸ ਨਹੀਂ ਹੋਇਆ। ਪਰ ਸੰਗਰੂਰ ਦਾ ਇੱਕ ਜਿਹੜਾ ਆਪਣਾ ਹੀ ਵੱਖਰਾ ਵਰਤਾਰਾ ਹੈ ਤੇ ਵੱਖਰੀ ਹੀ ਸੋਚ ਹੈ। ਲੋਕ ਬੜੇ ਸੁਚੇਤ ਨੇ, ਸਜਗ ਨੇ ਤੇ ਉਸ ਢੰਗ ਦੇ ਨਾਲ ਹੀ ਇੱਕ ਆਪਣੀ ਰਾਜਨੀਤੀ ਨੂੰ ਮੋੜਾ ਦੇਣ ਦੀ ਸਮਰੱਥਾ ਰੱਖਦੇ ਨੇ। ਇਸ ਵਾਰ
ਸਰ, ਕੀ ਲੱਗਦਾ ਕਿ ਅਕਾਲੀ ਪੋਲਿਟਿਕਸ ਦੀ ਜੇਕਰ ਗੱਲ ਕਰੀਏ, ਢੀਂਡਸਿਆਂ ਦਾ ਕਾਫੀ ਪ੍ਰਭਾਵ ਮੰਨਿਆ ਜਾਂਦਾ ਸੀ। ਢੀਂਡਸਿਆਂ ਨੇ ਸੁਖਬੀਰ ਸਿੰਘ ਬਾਦਲ ਨਾਲ ਸਹਿਮਤੀ ਦੇ ਦਿੱਤੀ ਸੀ, ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਸੀ, ਪਰ ਚਰਚਾ ਇਹ ਸੀ ਕਿ ਟਿਕਟ ਪਰਮਿੰਦਰ ਸਿੰਘ ਢੀਂਡਸਾ ਨੂੰ ਮਿਲੇਗੀ। ਜਦੋਂ ਟਿਕਟ ਨਾ ਮਿਲੀ ਤਾਂ ਨਾਰਾਜ਼ਗੀ ਹੋ ਗਈ। ਵੱਡੇ ਜੋ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਨੇ, ਉਹਨਾਂ ਨੇ ਕਿਹਾ ਸੀ ਕਿ ਮੈਨੂੰ ਭਰੋਸੇ ਵਿੱਚ ਨਹੀਂ ਲਿਆ ਗਿਆ ਜਦੋਂ ਸੰਗਰੂਰ ਦੀ ਜੋ ਚੋਣ ਲੜਾਉਣ ਵਾਸਤੇ ਉਮੀਦਵਾਰ ਜਦੋਂ ਤਿਆਰ ਕੀਤਾ ਜਾ ਰਿਹਾ ਸੀ, ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਉਹਨਾਂ ਦੇ ਘਰ ਵੀ ਜਾ ਕੇ ਆਏ ਤੇ ਅੱਜ ਵੱਖਰੀ ਕਿਸਮ ਦਾ ਬਿਆਨ ਆਇਆ ਢੀਂਡਸਾ ਦਾ, ਕਹਿੰਦੇ ਮੈਂ ਹਮਾਇਤ ਨਹੀਂ ਕਰਾਂਗਾ ਅਕਾਲੀ ਉਮੀਦਵਾਰ ਦੀ। ਫਿਰ ਅਕਾਲੀ ਪਾਰਟੀ ਜੁਆਇਨ ਕਿਉਂ ਕਰਨੀ ਸੀ ਜੇਕਰ ਉਹਨਾਂ ਨੇ ਹਮਾਇਤ ਨਹੀਂ ਕਰਨੀ? ਇਹਦੇ ਬਾਰੇ ਕੀ ਚਰਚਾ ਸੰਗਰੂਰ ਵਿੱਚ?
ਖੋਖਰ ਸਾਹਿਬ, ਇੱਕ ਗੱਲ ਯਾਦ ਆਉਂਦੀ ਹੈ ਵੀ ਸਮੇਂ ਸਮੇਂ ਸਮਰੱਥ, ਉਹੀ ਅਰਜਨ ਦੇ ਬਾਣ, ਉਹੀ ਅਰਜਨ ਦੇ ਹੱਥ। ਜਿਸ ਤਰ੍ਹਾਂ ਕਿ ਦੇਖਿਆ ਜਾਵੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਪਿਛਲੇ ਲੰਮੇ ਸਮੇਂ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਵਿੱਚ, ਸੰਗਰੂਰ ਕੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਇੱਕ ਵੱਡਾ ਦਬਦਬਾ ਰਿਹਾ। ਜਿਸ ਤਰ੍ਹਾਂ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਸੀ ਤਾਂ ਉਸ ਤੋਂ ਬਾਅਦ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਤੋੜ ਵਿਛੋੜਾ ਹੋਣ ਤੋਂ ਬਾਅਦ ਸੰਗਰੂਰ ਜ਼ਿਲ੍ਹਾ ਸਮੁੱਚੇ ਤੌਰ ਦੇ ਉੱਪਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਸੰਭਾਲ ਦਿੱਤਾ ਗਿਆ ਸੀ। ਤੇ ਇਹ ਵੀ ਇੱਕ ਵੱਖਰੀ ਵਿਡੰਬਨਾ ਹੈ, ਵੱਖਰੀ ਵਰਤਾਰਾ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਉੱਨੀ ਸੌ ਸਤਾਨਵੇਂ ਦੇ ਵਿੱਚ ਆਪਣੀ ਵਿਧਾਨ ਸਭਾ ਦੀ ਚੋਣ ਹਾਰ ਗਏ, ਪਰੰਤੂ ਉਹਨਾਂ ਨੂੰ ਹਾਰ ਦੇ ਵਿੱਚੋਂ ਹੀ ਸ਼ਕਤੀਆਂ ਮਿਲਦੀਆਂ ਰਹੀਆਂ।
ਓਕੇ।
ਉਸ ਤੋਂ ਬਾਅਦ ਉਹ ਪਲੈਨਿੰਗ ਬੋਰਡ ਦੇ ਡਿਪਟੀ ਚੇਅਰਮੈਨ, ਬਿਜਲੀ ਬੋਰਡ ਦੇ ਚੇਅਰਮੈਨ ਤੋਂ ਉਸ ਤੋਂ ਬਾਅਦ ਰਾਜ ਸਭਾ ਦੇ ਮੈਂਬਰ ਬਣੇ ਤੇ ਨਾਲ ਦੀ ਨਾਲ ਉੱਨੀ ਸੌ ਨੜਿਨਵੇਂ ਦੀ ਜਿਹੜੀ ਬਾਈ ਇਲੈਕਸ਼ਨ ਸੁਨਾਮ ਦੀ ਆਈ ਤੇ ਉਹਦੇ ਵਿੱਚ ਉਹਨਾਂ ਦੇ ਬੇਟੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਦਿੱਤਾ ਤੇ ਉੱਥੇ ਸਮੁੱਚੀ ਪੰਜਾਬ ਦੀ ਸਰਕਾਰ, ਸਾਰਾ ਲਾਓ ਲਸ਼ਕਰ ਇੱਥੇ ਬੈਠੇ ਰਹੇ ਤੇ ਪਰਮਿੰਦਰ ਸਿੰਘ ਢੀਂਡਸਾ ਵੱਡੇ ਮਾਰਜਨ ਦੇ ਨਾਲ ਜੇਤੂ ਹੋਏ। ਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਕਿ ਬਹੁਤ ਥੋੜਾ ਸਮਾਂ ਪਹਿਲਾਂ ਹੀ ਯੂਨੀਵਰਸਿਟੀ ਤੋਂ ਆਪਣੀ ਪੜ੍ਹਾਈ ਪੂਰੀ ਕਰਕੇ ਆਏ ਸੀ, ਉਹਨਾਂ ਦਾ ਕੈਰੀਅਰ ਦੀ ਸ਼ੁਰੂਆਤ ਹੋਈ ਤੇ ਉਸ ਤੋਂ ਬਾਅਦ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਪੰਜ ਵਾਰ ਦੇ ਐਮ ਐਲ ਏ ਬਣੇ ਨੇ ਉੱਥੋਂ ਤੇ ਉਹ ਪੰਜਾਬ ਦੇ ਵਿੱਚ ਪੀ ਡਬਲਿਊ ਡੀ ਮਿਨਿਸਟਰ ਅਤੇ ਫਾਈਨਾਂਸ ਮਿਨਿਸਟਰ ਰਹੇ ਤੇ ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਜੋ ਕਾਰਜ ਕੀਤੇ।
ਵਿੱਤ ਮੰਤਰੀ।
ਪਰੰਤੂ ਪਿਛਲੇ ਸਮੇਂ ਤੋਂ
ਤਾਂ ਹੁਣ ਜਦੋਂ ਆਪਾਂ ਜਦੋਂ ਆਪਾਂ ਢੀਂਡਸੇ ਪਰਿਵਾਰ ਦੀ ਗੱਲ ਕਰ ਹੀ ਰਹੇ ਹਾਂ ਤਾਂ ਪਿਓ ਪੁੱਤ ਦੇ ਵਿੱਚ ਵੀ ਵਖਰੇਵਾਂ ਕਰਨਾ ਪਏਗਾ ਕਿ ਮੈਂ ਖੁਦ ਦੇਖਿਆ ਉੱਨੀ ਸੌ ਛਿਆਨਵੇਂ ਦੀ ਚੋਣ ਦੇ ਵਿੱਚ ਸੁਰਜੀਤ ਸਿੰਘ ਰੱਖੜਾ ਜਦੋਂ ਪਟਿਆਲਾ ਲੋਕ ਸਭਾ ਹਲਕੇ ਤੋਂ ਖੜੇ ਹੋਏ ਸੀਗੇ, ਉਦੋਂ ਪਰਮਿੰਦਰ ਸਿੰਘ ਢੀਂਡਸਾ ਜਾਂਦੇ ਸੀ, ਲੋਕਾਂ ਦੇ ਗੋਡੀਂ ਹੱਥ ਲਾਉਂਦੇ ਸੀ, ਮਿਲਦੇ ਸੀ। ਜਿਸ ਤਰ੍ਹਾਂ ਪਹਿਲਾਂ ਇਕੱਠ ਕਰਨ ਦਾ ਇੱਕ ਪ੍ਰਭਾਵ ਜਿਹਾ ਬਣਾਉਣਾ ਹੁੰਦਾ, ਤੇ ਲੋਕਾਂ ਨੇ ਦੇਖਿਆ ਕਿ ਯਾਰ ਇਹ ਮੁੰਡਾ ਠੀਕ ਹੈ, ਬਜ਼ੁਰਗਾਂ ਦੇ ਪੈਰੀਂ ਹੱਥ ਲਾਉਂਦਾ, ਗੋਡੀਂ ਹੱਥ ਲਾਉਂਦਾ, ਸਾਰਿਆਂ ਨੂੰ ਮਿਲਦਾ ਹੈ, ਨਰਮ ਸੁਭਾਅ ਦਾ। ਵੱਡੇ ਢੀਂਡਸੇ ਦੇ ਵਿੱਚ ਇਸ ਲੈਵਲ ਦੀ ਕੁਆਲਿਟੀ ਹੈ ਨਹੀਂ ਸੀ। ਪਰ ਸੁਖਦੇਵ ਸਿੰਘ ਢੀਂਡਸਾ ਤਾਂ ਕਈ ਵਾਰ ਪਿੰਡਾਂ ਦੇ ਨਾਂ ਵੀ ਭੁੱਲ ਜਾਂਦੇ ਸੀ ਜਾਂ ਬੰਦਿਆਂ ਨੂੰ ਭੁੱਲ ਜਾਂਦੇ ਸੀ, ਤੂੰ ਕਿੱਥੋਂ ਆ, ਕੌਣ ਹੈ। ਉਦੋਂ ਜਿਹੜੇ ਢੀਂਡਸਿਆਂ ਦੀ ਵਿਰਾਸਤ ਤੇ ਸਿਆਸੀ ਪੱਖੋਂ ਪਰਮਿੰਦਰ ਢੀਂਡਸੇ ਦਾ ਕਾਫੀ ਕਬਜ਼ਾ ਰਿਹਾ, ਤੇ ਹੋ ਸਕਦਾ ਇਹਨਾਂ ਨੂੰ ਲੱਗਦਾ ਹੋਵੇ ਕਿ ਪਰਮਿੰਦਰ ਢੀਂਡਸਾ ਬਹੁਤੀ ਵਾਰ ਜਿੱਤਿਆ ਤੇ ਲੋਕ ਸਭਾ ਜਿੱਤ ਲੈਣੀ ਹੈ, ਤਾਂ ਕਰਕੇ ਨਾਰਾਜ਼ਗੀ ਹੋਵੇ। ਕੀ ਕਹਿਣਾ ਚਾਹੋ?
ਖੋਖਰ ਸਾਹਿਬ, ਜਿਵੇਂ ਕਿ ਪਹਿਲਾਂ ਇਹ ਹੋਇਆ ਜਦੋਂ ਅਕਾਲੀ ਦਲ ਦੇ ਵਿੱਚ ਸੰਯੁਕਤ ਅਕਾਲੀ ਦਲ ਮਰਜ ਹੋਇਆ ਤੇ ਇਹੀ ਪ੍ਰਭਾਵ ਜਾ ਰਿਹਾ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਇੱਥੋਂ ਟਿਕਟ ਦਿੱਤਾ ਜਾਵੇਗਾ ਤੇ ਉਹਨਾਂ ਨੇ ਆਪਣੀਆਂ ਗਤੀਵਿਧੀਆਂ ਵੀ ਸ਼ੁਰੂ ਕਰ ਦਿੱਤੀਆਂ ਸਨ, ਲੋਕਾਂ ਨੂੰ ਮਿਲਣਾ ਜੁਲਣਾ। ਪਰੰਤੂ ਜਿਉਂ ਹੀ ਪਾਰਟੀ ਨੇ ਆਪਣਾ ਜਿਹੜਾ ਫੈਸਲਾ ਲਿਆ, ਪਾਰਟੀ ਦੇ ਕਿਉਂਕਿ ਹਰੇਕ ਪਾਰਟੀ ਦੇ ਆਪੋ ਆਪਣੇ ਸਰਵੇਖਣ ਹੁੰਦੇ ਨੇ, ਆਪੋ ਆਪਣਾ ਇੱਕ ਸਟਰਕਚਰ ਹੁੰਦਾ, ਉਹਨਾਂ ਦੇ ਵੱਖੋ ਵੱਖਰੇ ਫੋਰਮ ਹੁੰਦੇ ਨੇ, ਉਹਨਾਂ ਦੇ ਰਾਹੀਂ ਜਿਸ ਤਰ੍ਹਾਂ ਕਿ ਉਹਨਾਂ ਨੇ ਫੈਸਲਾ ਕਰਕੇ ਸਰਦਾਰ ਇਕਬਾਲ ਸਿੰਘ ਝੁੰਦਾ ਨੂੰ ਇੱਥੋਂ ਟਿਕਟ ਦੇ ਦਿੱਤਾ, ਕਿਉਂਕਿ ਇਕਬਾਲ ਸਿੰਘ ਝੁੰਦਾ ਨੂੰ ਪਹਿਲਾਂ ਪਾਰਲੀਮੈਂਟ ਹਲਕੇ ਦਾ ਇੰਚਾਰਜ ਵੀ ਲਗਾਇਆ ਹੋਇਆ ਸੀ ਤੇ ਉਹ ਵੱਡੀਆਂ ਕਮੇਟੀਆਂ ਦੇ ਉੱਪਰ ਵੀ ਰਹੇ ਸੀ ਤੇ ਉਹਦਾ ਲੌਜਿਕ ਇਹ ਦਿੱਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਜਿਹੜੀਆਂ ਜ਼ਿਲ੍ਹੇ ਦੀਆਂ ਜਾਂ ਜਿੱਥੋਂ ਵੀ ਅਸੀਂ ਸਰਵੇਖਣ ਕਰਾਇਆ ਤੇ ਰਿਪੋਰਟਾਂ ਆਈਆਂ ਨੇ, ਉਹ ਇਕਬਾਲ ਸਿੰਘ ਝੁੰਦਾ ਦੇ ਹੱਕ ਵਿੱਚ ਆਈਆਂ ਸੀ ਤੇ ਪਰਮਿੰਦਰ ਸਿੰਘ ਢੀਂਡਸਾ ਨੂੰ ਇੱਥੋਂ ਕਮਜ਼ੋਰ ਕੈਂਡੀਡੇਟ ਦੱਸਿਆ ਗਿਆ ਸੀ, ਇਸ ਕਰਕੇ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਵੀ ਕੀਤੀ, ਜੋ ਆਪਣੇ ਸਮਰਥਕਾਂ ਦੀ ਜੋ ਮੀਟਿੰਗ ਹੋਈ ਹੈ ਜਿਹਦੇ ਵਿੱਚ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੇ ਸ਼ੁਰੂਆਤ ਦੇ ਵਿੱਚ ਹੀ ਇੱਕ ਇਸ ਤਰ੍ਹਾਂ ਦਾ ਏਜੰਡਾ ਸੈੱਟ ਕੀਤਾ ਜਿਹਦੇ ਵਿੱਚ ਉਹਨਾਂ ਦੀ ਅਸਲ ਦੇ ਵਿੱਚ ਇੱਕ ਬੇਬਸੀ ਸਾਹਮਣੇ ਆ ਰਹੀ, ਉਹਦੇ ਵਿੱਚੋਂ ਕੋਈ ਇਸ ਤਰ੍ਹਾਂ ਦਾ ਵੱਡਾ ਜਲਾਓ ਭਰਪੂਰ ਨਹੀਂ ਸੀ। ਉਹਦੇ ਵਿੱਚੋਂ ਇੱਕ ਬੇਬਸੀ ਤੇ ਦੂਸਰਾ ਉਹਨਾਂ ਨੂੰ ਉਹਨਾਂ ਵੱਲੋਂ ਇੱਕ ਵਾਹਿਗੁਰੂ ਦੇ ਉੱਪਰ ਭਰੋਸਾ, ਜਿਵੇਂ ਵੀ ਵਾਹਿਗੁਰੂ ਨੂੰ ਸ਼ਾਇਦ ਇਹੋ ਹੀ ਮਨਜ਼ੂਰ ਸੀ, ਚਲੋ ਅਸੀਂ ਹੁਣ ਚੁੱਪ ਬੈਠੇ ਹਾਂ ਤੇ ਅਸੀਂ ਨਾ ਪਾਰਟੀ ਦੇ ਖਿਲਾਫ ਬਿਆਨ ਦਿੱਤਾ ਤੇ ਨਾ ਹੀ ਅਸੀਂ ਇਲੈਕਸ਼ਨ ਕੈਂਪੇਨ ਦੇ ਵਿੱਚ ਜਾਵਾਂਗੇ। ਇਹ ਉਹਨਾਂ ਨੇ ਜਿਹੜਾ ਆਪਣਾ ਫੈਸਲਾ ਪਹਿਲੇ ਹੀ ਸੈੱਟ ਕਰ ਦਿੱਤਾ। ਉਸ ਤੋਂ ਬਾਅਦ ਜੋ ਵਰਕਰ,
ਪਰ ਇਹ ਤਾਂ ਡਾਕਟਰ ਸਾਹਿਬ ਇਸ ਤਰ੍ਹਾਂ ਘਰੇ ਬਹਿ ਜਾਣਾ, ਇਹ ਤਾਂ ਸਿਆਸੀ ਖੁਦਕੁਸ਼ੀ ਹੁੰਦੀ ਹੈ। ਤੁਸੀਂ ਪਾਰਟੀ ਨਾਲ ਚੱਲੋ, ਅੱਗੇ ਵਿਧਾਨ ਸਭਾ ਚੋਣਾਂ ਆਉਣੀਆਂ ਨੇ, ਅਹ ਫਿਰ ਕੀ ਹੋ ਗਿਆ ਜੇ ਨਹੀਂ ਟਿਕਟ ਮਿਲੀ? ਇਕੱਲਾ ਟਿਕਟ ਆਪਣੇ ਆਪ 'ਚ ਕੋਈ ਵੱਡੀ ਚੀਜ਼ ਥੋੜ੍ਹੀ ਹੈ। ਤੁਹਾਨੂੰ ਟਿਕਟਾਂ ਨਹੀਂ ਮਿਲੀਆਂ, ਪਾਰਟੀ ਨੇ ਕਿੰਨਾ ਕੁਝ ਦਿੱਤਾ ਤੁਹਾਨੂੰ, ਉਹ ਵੀ ਤਾਂ ਚੇਤੇ ਰੱਖਣਾ ਚਾਹੀਦਾ।
ਬਿਲਕੁਲ ਖੋਖਰ ਸਾਹਿਬ, ਇਹ ਵੀ ਹੈ ਨਾ ਉਹੀ ਵੀ ਬਿਲਕੁਲ ਆਪਣੀ ਬੇਬਸੀ ਜੀ ਜ਼ਾਹਰ ਕਰਕੇ ਤੇ ਜਿਸ ਤਰ੍ਹਾਂ ਦਾ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਦਾ ਸੁਭਾਅ ਹੈ, ਸੋਬਰ, ਬੜੇ ਸਾਊ ਸ਼ਰੀਫ, ਤੇ ਇਸ ਤਰ੍ਹਾਂ ਦੀ ਉਹ ਕਹਿ ਦੇਣਾ, ਤੁਸੀਂ ਜਿਵੇਂ ਗੱਲ ਕਹੀ ਆ ਵੀ ਇਹ ਤਾਂ ਸਿਆਸੀ ਖੁਦਕੁਸ਼ੀ ਵਾਲਾ ਮਾਰਗ ਤੇ ਚੱਲ ਪਏ, ਤੇ ਇਹ ਵੀ ਹੋ ਸਕਦਾ। ਪਰ ਕਿਉਂਕਿ ਸਿਆਸੀ ਜਿਹੜੇ ਲੀਡਰ ਨੇ ਉਹ ਲਾਜ਼ਮੀ ਹੈ, ਇੱਕ ਗਿਣਤੀਆਂ ਮਿਣਤੀਆਂ ਦੇ ਵਿੱਚ ਹੁੰਦੀ ਹੈ ਗੇਮ, ਜਿਹੜੀ ਸਿਆਸਤ ਦੀ ਗੇਮ ਹੈ, ਜਿਸ ਤਰ੍ਹਾਂ ਕਿ ਇਸ ਵਾਰ ਨਹੀਂ ਤਾਂ ਅਗਲੀ ਵਾਰ ਸਹੀ, ਅਗਲੀ ਨਹੀਂ ਤਾਂ ਉਦੋਂ ਅਗਲੀ ਸਹੀ, ਬੰਦੇ ਬੈਠੇ ਹੁੰਦੇ ਨੇਗੇ। ਕਿਉਂਕਿ ਜਿਵੇਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਯੰਗ ਲੀਡਰ ਨੇ, ਇਹਨਾਂ ਦੇ ਪਾਸ ਹਾਲੇ ਮੌਕੇ ਬਹੁਤ ਹੀ। ਇਸ ਤਰ੍ਹਾਂ ਨਿਰਾਸ਼ਤਾ ਦੇ ਆਲਮ 'ਚ ਜਾਣਾ, ਜਿਹੜਾ ਕਿ ਵਰਕਰਾਂ ਨੂੰ ਇੱਕ ਇਸ ਤਰ੍ਹਾਂ ਦਾ ਸੰਦੇਸ਼ਾ ਦੇ ਰਿਹਾ ਵੀ ਨਿਰਾਸ਼ ਹੋਣ ਵਾਲਾ, ਇਹਦੇ ਨਾਲ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਵਰਤਾਂਤ ਸਿਰਜਿਆ ਜਾਏਗਾ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਊਗਾ।
ਡਾਕਟਰ ਸਾਹਿਬ, ਪਾਰਟੀ ਦੀ ਪਾਰਟੀ ਦੇ ਵਿੱਚ ਕੰਮ ਕਰਕੇ ਵੀ ਵਿਖਾਉਣਾ ਹੁੰਦਾ ਹੈ ਇੱਕ ਟੀਮ ਲੀਡਰ ਦੇ ਤੌਰ ਤੇ। ਫਿਰ ਲੱਗਦਾ ਪਾਰਟੀ ਨੂੰ ਹੁੰਦਾ ਹੋ ਸਕਦਾ ਕੋਈ ਵੱਡਾ ਅਹੁਦਾ ਵੀ ਮਿਲ ਜਾਵੇ, ਹੋ ਸਕਦਾ ਅਗਲੇ ਵਿਧਾਨ ਸਭਾ ਦੀ ਜਿਹੜੀ ਆ ਇਹਨਾਂ ਨੂੰ ਟਿਕਟ ਮਿਲ ਜਾਵੇ। ਮੈਨੂੰ ਨਹੀਂ ਲੱਗਦਾ ਕਿ ਇਦਾਂ ਨਿਰਾਸ਼ਤਾ ਦੇ ਆਲਮ 'ਚ ਰਹਿਣਾ ਚਾਹੀਦਾ ਬੰਦੇ ਨੂੰ, ਐਕਟਿਵ ਰਹਿਣਾ ਚਾਹੀਦਾ।
ਬਿਲਕੁਲ ਖੋਖਰ ਸਾਹਿਬ, ਇਹ ਵੀ ਹੈ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਆਪਾਂ ਜੇ ਦੇਖਿਆ ਜਾਵੇ ਇਕੱਲਾ ਸੰਗਰੂਰ ਕੀ, ਸਾਰੇ ਹਲਕਿਆਂ ਦੇ ਵਿੱਚ ਹੀ ਇੱਕ ਬੇਵਿਸ਼ਵਾਸੀ ਦਾ ਦੌਰ ਚੱਲ ਰਿਹਾ ਲੀਡਰਾਂ ਦੇ ਵਿੱਚ। ਹਰੇਕ ਲੀਡਰ ਦੇ ਹਰੇਕ ਪਾਰਟੀਆਂ ਜਿਸ ਤਰ੍ਹਾਂ ਦੀ ਉਠਕ ਪਟਕ ਹੋ ਰਹੀ ਹੈ, ਉਹਦੇ ਤੋਂ ਇਹ ਨਹੀਂ ਲੱਗ ਰਿਹਾ ਵੀ ਬੰਦਾ ਕਿਸ ਤੇ ਵਿਸ਼ਵਾਸ ਕਰੇ ਤੇ ਕਿਹਦੇ ਤੇ ਨਾ ਕਰੇ। ਇਹ ਵੀ ਇੱਕ ਅਧੋਗਤੀ ਦਾ ਸਮਾਂ ਦੌਰ ਚੱਲ ਰਿਹਾ ਸਾਰੇ ਪਾਸੇ। ਤਾਂ ਹੀ ਹੁਣ ਉਹ ਕੱਲ ਇਹ ਵੀ ਗੱਲ ਕਹੀ ਆ ਵੀ ਸਾਨੂੰ ਕਾਂਗਰਸ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਨੇ ਵੀ ਇੱਥੋਂ ਟਿਕਟ ਦੀ ਆਫਰ ਕੀਤੀ ਸੀ। ਇਸ ਤਰ੍ਹਾਂ ਦੇ ਵਰਤਾਰੇ ਜਾਂ ਇਸ ਤਰ੍ਹਾਂ ਦਾ ਵਰਤਾਂਤ ਚੱਲਣਾ, ਇਹ ਵੀ ਇੱਕ ਵਰਕਰਾਂ ਦੇ ਵਿੱਚ ਇੱਕ ਨਿਰਾਸ਼ਤਾ ਪੂਰਵਕ ਢੰਗ ਦੀ ਸੰਕੇਤ ਦੇ ਰਿਹਾ ਹੈ। ਅਸਲ ਦੇ ਵਿੱਚ ਪੰਜਾਬ ਨੂੰ ਮੁੱਦਾਹੀਨ ਰਾਜਨੀਤੀ ਚੱਲ ਰਹੀ ਹੈ, ਕੋਈ ਮੁੱਦਿਆਂ ਤੇ ਨਹੀਂ, ਇਹ ਸਿਰਫ ਇਹੋ ਹੀ ਹਾਲ ਦੀ ਘੜੀ, ਜਦ ਕਿ ਪੰਜਾਬ ਦੇ ਬਹੁਤ ਵੱਡੇ ਮੁੱਦੇ ਨੇ। ਪੰਜਾਬ ਨੇ ਇੱਕ ਰਾਜਨੀਤੀ ਦੇ ਵਿੱਚ ਵੱਡਾ ਸੈੱਟ ਕਰਨਾ, ਇੱਕ ਵਰਤਾਂਤ ਸੈੱਟ ਕਰਨਾ ਹੈ, ਉਹਦੇ ਲਈ ਲੱਗਦਾ ਵੀ।
ਮੁੱਦਿਆਂ ਤੇ ਆਪਾਂ ਡਾਕਟਰ ਮੁੱਦਿਆਂ ਤੇ ਆਪਾਂ ਬਾਅਦ ਚ ਆਉਂਦੇ ਹਾਂ। ਹੁਣ ਇਹ ਲੱਗਦਾ ਹੈ ਇੱਕ ਨਵਾਂ ਸਵਾਲ ਪੈਦਾ ਹੋ ਰਿਹਾ ਸਾਰੇ ਘਟਨਾਕ੍ਰਮ ਤੋਂ, ਜਿਸ ਤਰ੍ਹਾਂ ਸਿਆਸੀ ਪਾਲੇਬੰਦੀਆਂ ਤਬਦੀਲ ਹੋ ਰਹੀਆਂ ਨੇ, ਕਿ ਲੀਡਰ ਕਿਸੇ ਵੀ ਪਾਰਟੀ ਨੂੰ ਨਹੀਂ ਲੱਗਦਾ ਕਿ ਜ਼ਿਆਦਾ ਸੀਟਾਂ ਉਹ ਪਾਰਟੀ ਲੈ ਜਾਏਗੀ, ਪਰ ਇਹਦੇ ਬਾਵਜੂਦ ਵੀ ਜਿਹੜੇ ਉਮੀਦਵਾਰ ਨੇ ਉਹ ਚਾਹੁੰਦੇ ਸਾਨੂੰ ਟਿਕਟਾਂ ਦਿਓ ਹਰ ਪਾਰਟੀ ਵੱਲੋਂ। ਇਹਦਾ ਮਤਲਬ ਇਹ ਲੱਗਦਾ ਕਿ ਜੇਕਰ ਬੰਦਾ ਲੋਕ ਸਭਾ ਦੀ ਸੀਟ ਹਾਰਦਾ ਉਹਨੂੰ ਵੀ ਕੋਈ ਨਾ ਕੋਈ ਫਾਇਦਾ ਹੋਏਗਾ। ਫਿਰ ਜੇ ਇਹ ਚਾਹੁੰਦੇ ਸਾਰੇ ਕਿ ਸਾਨੂੰ ਟਿਕਟ ਦੇ ਦਿਓ, ਜਿੱਤ ਯਕੀਨੀ ਨਜ਼ਰ ਨਹੀਂ ਆਉਂਦੀ, ਕੋਈ ਨਾ ਕੋਈ ਗੜਬੜ ਹੈ ਪਿੱਛੇ, ਕੋਈ ਉਹਲੇ ਵਾਲੀ ਗੱਲ ਮੈਨੂੰ ਲੱਗਦਾ।
ਖੋਖਰ ਸਾਹਿਬ, ਇਹ ਵੀ ਲੱਗਦਾ ਨਾ ਕੁਝ ਲੀਡਰਾਂ ਨੂੰ ਇਹ ਹੈ ਵੀ ਇਸ ਤਰ੍ਹਾਂ ਅਸੀਂ ਰਾਜਨੀਤੀ ਦੇ ਵਿੱਚ ਇੱਕ ਐਕਟਿਵ ਰਹਾਂਗੇ, ਸਾਡਾ ਨਾਂ ਜਾਏਗਾ ਲੋਕਾਂ ਦੇ ਵਿੱਚ, ਸਾਡੀ ਇਹ ਭਲਤਾ ਬਣੇਗੀ ਨਾ ਘੱਟੋ ਘੱਟ। ਇੱਕ ਜਿਹੜੇ ਪੋਲੀਟੀਸ਼ੀਅਨ ਨੇ, ਜਿਹੜੇ ਸਿਆਸਤਦਾਨ ਨੇ, ਉਹ ਇਸ ਤਰ੍ਹਾਂ ਐਕਟਿਵ ਰਹਿਣਾ ਚਾਹੁੰਦੇ ਨੇ ਬਜਾਏ ਹਾਸ਼ੀਏ ਤੇ ਧੱਕੇ ਜਾਣ ਦੇ ਨਾਲ ਬਿਲਕੁਲ ਹੀ ਲੋਕਾਂ ਦੇ ਵਿੱਚ ਟੁੱਟ ਜਾਣਾ। ਇਹ ਇਹ ਪੱਖ ਵੀ ਹੈ। ਬੇਸ਼ੱਕ ਉਹਨਾਂ ਨੂੰ ਆਪਣੇ ਬਾਰੇ ਪਤਾ ਹੁੰਦਾ ਵੀ ਇਹ ਸੀਟ ਦਾ ਕਿੱਧਰ ਨੂੰ ਜਾਣਾ, ਕਿਸ ਕਿਸ ਨੇ ਜਿੱਤਣਾ ਤੇ ਕਿਹਨੇ ਹਾਰਨਾ। ਇਹ ਵੀ ਕਈ ਕਈ ਵਾਰ ਕੈਂਡੀਡੇਟ ਜਿਹੜੇ ਸਿਆਣੇ ਘਾਗ ਸਿਆਸਤਦਾਨ ਹੁੰਦੇ ਨੇ ਉਹ ਹਿਸਾਬ ਲਾ ਲੈਂਦੇ ਨੇ, ਪਰ ਫਿਰ ਵੀ ਉਹ ਚੋਣ ਮੈਦਾਨ ਦੇ ਵਿੱਚ ਜਿਸ ਤਰ੍ਹਾਂ ਕਿ ਜਹਾਜ਼ ਦਾ ਕਪਤਾਨ ਜਿਹਨੂੰ ਪਤਾ ਵੀ ਹੁੰਦਾ ਵੀ ਜਹਾਜ਼ ਡੁੱਬ ਰਿਹਾ, ਉਹ ਲਾਸਟ ਮੂਮੈਂਟ ਤੱਕ ਪੂਰੇ ਹੌਸਲੇ ਦੇ ਵਿੱਚ ਬਰਕਰਾਰ ਰਹਿੰਦੇ ਨੇ।
ਤੋ ਡਾਕਟਰ ਸਾਹਿਬ, ਇੱਕ ਕਾਰਨ ਇਹ ਵੀ ਨਜ਼ਰ ਆਉਂਦਾ ਮੈਨੂੰ ਕਿ ਕੁਝ ਚੋਣ ਫੰਡ ਮਿਲਦਾ ਹੈ ਉਮੀਦਵਾਰਾਂ ਨੂੰ ਨਿੱਜੀ ਤੌਰ ਤੇ, ਇੱਕ ਤਾਂ ਪਾਰਟੀ ਨੂੰ ਮਿਲਦਾ ਵੱਖਰਾ, ਇੱਕ ਉਮੀਦਵਾਰਾਂ ਨੂੰ ਮਿਲਦਾ, ਉਹ ਫੰਡ 'ਚੋਂ ਕਾਫੀ ਕਮਾਈ ਹੋ ਜਾਂਦੀ ਹੈ। ਮੈਨੂੰ ਲੱਗਦਾ ਇਹ ਵੀ ਕੋਈ, ਕਿਉਂਕਿ ਉਹਦਾ ਆਡਿਟ ਨਹੀਂ ਹੁੰਦਾ, ਉਹਦਾ ਇਨਕਮ ਟੈਕਸ ਪੇ ਨਹੀਂ ਕਰਨਾ ਪੈਂਦਾ, ਉਹ ਕੋਈ ਚੰਗੀ ਚੋਖੀ ਕਮਾਈ ਵੀ ਹੋ ਜਾਂਦੀ ਹੈ ਫੰਡ ਰਾਹੀਂ, ਕਿਉਂਕਿ ਇਹ ਤੇ ਹਜੇ ਚੈੱਕ ਨਹੀਂ ਹੋਇਆ ਇਲੈਕਸ਼ਨ ਕਮਿਸ਼ਨ ਵੱਲੋਂ ਕਿ ਨਿੱਜੀ ਤੌਰ ਤੇ ਫੰਡ ਕਿਹਨੂੰ ਕਿੰਨਾ ਮਿਲਦਾ ਹੈ। ਇਹ ਵੀ ਕੋਈ ਫਾਇਦੇ ਵਾਲੀ ਗੱਲ ਹੋਏਗੀ ਜਿਹੜੇ ਜਿਨ੍ਹਾਂ ਨੂੰ ਪਤਾ ਵੀ ਅਸੀਂ ਜਿੱਤਣਾ ਹੈ ਨਹੀਂ ਪਰ ਟਿਕਟ ਮੰਗਦੇ ਆ, ਕੋਈ ਨਾ ਕੋਈ ਹੈ ਕੋਈ ਗੱਲ, ਮਤਲਬ ਆਪਾਂ ਕਹਿ ਸਕਦੇ ਹਾਂ ਕੋਈ ਪੈਸਾ ਵਿੱਚ ਹੈ ਵੀ ਪੈਸਾ, ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ ਤੇਰੇ 'ਚ ਤੇਰਾ ਯਾਰ ਬੋਲਦਾ। ਇਹ ਸਿਆਸੀ ਜੋ ਟਿਕਟਾਂ ਮੰਗਦੇ ਆ ਕੋਈ ਪੈਸਾ ਜ਼ਰੂਰ ਬੋਲਦਾ ਮੈਨੂੰ ਲੱਗਦਾ।
ਖੋਖਰ ਸਾਹਿਬ, ਅਸਲ ਦੇ ਵਿੱਚ ਜਿਹੜੀ ਕਿ ਪਿਛਲੇ ਸਾਲਾਂ ਦੇ ਵਿੱਚ ਸਿਆਸਤ ਦੇ ਵਿੱਚ ਵੀ ਇੱਕ ਨਿਗਾਰ ਹੈ, ਜਿਹੜੀ ਸਿਆਸਤ ਸੇਵਾ ਮੰਨੀ ਜਾਂਦੀ ਸੀ, ਉਹ ਸਿਆਸਤ ਸੇਵਾ ਵਾਲੇ ਜਾਂ ਸੇਵਾਦਾਰ ਸਿਆਸਤਦਾਨ ਨਹੀਂ ਰਹੇ ਜਿਹੜੇ ਕਿ ਪਹਿਲਾਂ ਜਿਹੜੇ ਘਰ ਘਾਟ ਗਵਾ ਲੈਂਦੇ ਸੀ, ਆਪਣੀਆਂ ਜ਼ਮੀਨਾਂ ਕੁਰਕ ਕਰਵਾ ਲਈਆਂ। ਸਿਆਸਤ ਦੇ ਵਿੱਚ ਆ ਕੇ ਲੋਕਾਂ ਨੇ ਜਿਹੜੇ ਵੱਡੇ ਕਿਰਦਾਰ ਹੁੰਦਾ ਸੀਗਾ, ਪਰ ਪਿਛਲੇ ਸਮੇਂ ਤੋਂ ਸਿਆਸਤ ਇੱਕ ਉਦਯੋਗ ਲਾ ਲਓ, ਇੱਕ ਬਿਜ਼ਨਸ ਲਾ ਲਓ, ਇੱਕ ਕਾਰੋਬਾਰ ਦੇ ਤੌਰ ਤੇ ਵੀ ਲੋਕ ਇਸ ਪਾਸੇ ਨੂੰ ਆਉਣ ਲੱਗ ਗਏ ਤੇ ਉਹਨਾਂ ਨੂੰ ਫੰਡਿੰਗ ਦੀ ਇਕੱਠਾ ਕਰਨ ਦੀ ਵੀ ਜ਼ਰੂਰਤ ਬਣਨ ਲੱਗ ਗਈ, ਤੇ ਫਿਰ ਇਹਦੇ ਵਿੱਚ ਕਰਪਟ ਤਰੀਕੇ ਵੀ, ਭ੍ਰਿਸ਼ਟ ਢੰਗ ਤਰੀਕੇ ਵੀ ਅਪਣਾਏ ਜਾਣ ਲੱਗ ਗਏ। ਇਸ ਕਰਕੇ ਬਹੁਤੇ ਜ਼ਿਆਦਾ ਪੋਲੀਟੀਸ਼ੀਅਨ ਭ੍ਰਿਸ਼ਟ ਵੀ ਨੇ ਜਿਹੜੇ ਕਿ ਸਮਾਜ ਦੀ ਇੱਕ ਨਫ਼ਰਤ ਦਾ ਪਾਤਰ ਵੀ ਬਣਦੇ ਨੇ। ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਇਹਦੇ ਨਾਲ ਫੰਡ ਇਕੱਠਾ ਹੋ ਜਾਂਦਾ, ਜਾਂ ਕਈ ਵਾਰ ਕਿਸੇ ਲੀਡਰ ਨੇ ਆਪਣੇ ਵਰਕਰਾਂ ਦੇ ਉੱਪਰ, ਆਪਣੇ ਹਮਾਇਤੀਆਂ ਦੇ ਕੋਈ ਕਾਰਜ ਕੀਤੇ ਹੁੰਦੇ ਨੇ, ਉਹਨਾਂ ਤੋਂ ਉਹਦੀ ਆਪਣੀ ਫੰਡ ਦੇ ਰੂਪ ਦੇ ਵਿੱਚ ਉਗਰਾਹੀ ਵੀ ਕਰਨੀ ਹੁੰਦੀ ਹੈ, ਇਸ ਤਰ੍ਹਾਂ ਵੀ ਉਹ ਕਰ ਲੈਂਦੇ ਨੇ। ਇਹ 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 ਕਾਰਜ ਵੀ ਹੈ, ਕਿਉਂਕਿ ਸਿਆਸਤ ਤਾਂ ਹੁਣ ਛੱਡ ਚੁੱਕੇ ਨੇ, ਅਸਲ ਦੇ ਵਿੱਚ ਮੁੱਦਿਆਂ ਦੇ ਉੱਪਰ ਨਹੀਂ ਹੁੰਦੀ। ਜਿਵੇਂ ਕਿ ਜਦੋਂ ਦਾ ਪ੍ਰਸ਼ਾਂਤ ਪ੍ਰਸ਼ਾਂਤ ਕਿਸ਼ੋਰ ਦਾ ਆਗਮਨ ਹੋ ਚੁੱਕਿਆ ਸਿਆਸਤ ਦੇ ਵਿੱਚ, ਬਣੇ ਬਣਾਏ ਨੁਸਖੇ ਤਾਂ ਉਹ ਦੇ ਰਹੇ ਨੇ ਵੀ ਕਿਵੇਂ ਪਾਵਰ ਗੇਨ ਕਰਨੀ ਹੈ, ਕਿਹੜੇ ਨੁਕਤੇ ਨਾਲ ਆਪਾਂ ਨੇ ਰਾਜ ਸੱਤਾ ਦੇ ਉੱਪਰ ਕਾਬਜ਼ ਹੋਣਾ ਹੈ, ਦੇਸ਼ ਦੇ ਵਿੱਚ ਹਰੇਕ ਹਿੱਸੇ ਦੇ ਵਿੱਚ ਉਹ ਹੈ ਤੇ ਸਿਆਸਤਦਾਨ ਤਾਂ ਛੱਡ ਚੁੱਕੇ ਨੇ, ਤੁਹਾਨੂੰ ਇਹ ਵੀ ਪਤਾ ਹੋਊਗਾ।
ਓਕੇ, ਇਲੈਕਸ਼ਨ ਮੈਨੇਜਮੈਂਟ ਦਾ ਇਲੈਕਸ਼ਨ ਮੈਨੇਜਮੈਂਟ ਦਾ ਦੌਰਾ। ਪਰ ਸੰਗਰੂਰ ਦੀ ਜੇਕਰ ਗੱਲ ਕਰੀਏ, ਸੰਗਰੂਰ ਹੋਰ ਲੋਕ ਸਭਾ ਹਲਕਿਆਂ ਤੋਂ ਇੱਕ ਵੱਖਰਾ ਇਸ ਕਾਰਨ ਹੈ ਕਿ ਉੱਥੇ ਪੰਜ ਧਿਰੀ ਮੁਕਾਬਲਾ ਹੋਏਗਾ, ਕਿਉਂਕਿ ਸਿਮਰਨਜੀਤ ਸਿੰਘ ਮਾਨ ਜਿੱਤੇ ਹੋਏ ਹੈਗੇ ਆ, ਦੂਸਰੀ ਵਾਰ ਜਿੱਤੇ ਸੀ ਉੱਥੋਂ ਸੰਗਰੂਰ ਤੋਂ ਪਹਿਲਾਂ, ਹੁਣ ਜਿਮਨੀ ਚੋਣ ਉਦੋਂ ਪਹਿਲਾਂ ਇੱਕ ਵਾਰ ਉਹ ਲੋਕ ਸਭਾ ਜਿੱਤ ਗਏ ਸੀ। ਉਹਨਾਂ ਦੀ ਪਾਰਟੀ ਦਾ ਤਕੜਾ ਉਮੀਦਵਾਰ ਹੈ ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਅਹ ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ ਮੈਦਾਨ ਦੇ ਵਿੱਚ ਨੇ, ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੁੰਦਾ ਨੇ ਤੇ ਮੀਤ ਹੇਅਰ ਜੋ ਮੰਤਰੀ ਨੇ, ਭਾਵੇਂ ਕਿ ਬਰਨਾਲਾ ਨਾਲ ਸੰਬੰਧਿਤ ਨੇ, ਉਹ ਉਹ ਇਸ ਹਲਕੇ ਤੋਂ ਲੜ ਰਹੇ ਨੇ, ਪਰ ਬੀਜੇਪੀ ਨੇ ਹਜੇ ਮੈਦਾਨ 'ਚ ਕੋਈ ਆਪਣਾ ਉਮੀਦਵਾਰ ਉਤਾਰਿਆ ਨਹੀਂ। ਪੰਜ ਧਿਰੀ ਮੁਕਾਬਲਾ ਜਦੋਂ ਹੋਏਗਾ, ਕੀ ਲੱਗਦਾ ਕਿ ਉਹਦਾ ਸੱਤਾਧਾਰੀਆਂ ਨੂੰ ਫਾਇਦਾ ਹੋਏਗਾ ਜਾਂ ਨੁਕਸਾਨ ਹੋਏਗਾ?
ਖੋਖਰ ਸਾਹਿਬ, ਇਹਦੇ ਵਿੱਚੋਂ ਕਈ ਕਈ ਲੱਗਦੀਆਂ ਨੇ ਕਿ ਜਿਸ ਤਰ੍ਹਾਂ ਕਿ ਜਿਹੜੇ ਪੰਥਕ ਮੁੱਦੇ ਨੇ ਜਾਂ ਜਿਹੜੇ ਪੰਜਾਬ ਦੇ ਖਾਸ ਮੁੱਦੇ ਨੇ, ਜਿਨ੍ਹਾਂ ਨੂੰ ਸੁਖਪਾਲ ਖਹਿਰਾ ਵੀ ਛੋਹ ਰਹੇ ਨੇ ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਤੇ ਇਕਬਾਲ ਸਿੰਘ ਝੁੰਦਾ ਵੀ, ਇਹਨਾਂ ਦੇ ਵਿੱਚੋਂ ਲੱਗਦਾ ਵੀ ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ ਇਹਦੇ ਵਿੱਚੋਂ ਵੱਧ ਇਕੱਠੇ ਕਰਨਗੇ, ਜਦ ਕਿ ਸੱਤਾਧਾਰੀ ਧਿਰ ਦਾ ਜਿਹੜਾ ਆਮ ਆਦਮੀ ਪਾਰਟੀ ਦਾ, ਜਿਹਦਾ ਕਿ ਬਹੁਤ ਚਲੋ ਉਹਨਾਂ ਪਾਸ ਸਾਧਨ ਨੇ, ਉਹਨਾਂ ਪਾਸ ਇਨਫਰਾਸਟ੍ਰਕਚਰ ਹੈ, ਸੱਤਾ ਹੈ, ਉਹਨਾਂ ਨੂੰ ਉਹਦਾ ਲਾਹਾ ਮਿਲੇਗਾ, ਪਰੰਤੂ ਉਹਨਾਂ ਨੂੰ ਨਾਲ ਦੀ ਨਾਲ ਇਸ ਤਰ੍ਹਾਂ ਦੀ ਕਈ ਗੱਲਾਂ ਦਾ ਵਿਰੋਧ ਵੀ ਉਹਨਾਂ ਨੂੰ ਸਾਹਮਣਾ ਕਰਨਾ ਪਊਗਾ ਤੇ ਜਿਹੜੇ ਦੇ ਕਾਰਨ ਉਹਨਾਂ ਦੀ ਵੋਟ ਬੈਂਕ, ਕਿਉਂਕਿ ਦੋ ਸਾਲਾਂ ਦੇ ਵਿੱਚ ਲੋਕਾਂ ਨੇ ਜਿੰਨੀ ਮੈਜੋਰਟੀ ਦੇ ਨਾਲ ਇਸ ਪਾਰਟੀ ਨੂੰ ਜਿਤਾਇਆ ਸੀ, ਉਹ ਲੋਕਾਂ ਦੀ ਆਸਾਂ ਤੇ ਹਾਲ ਤੱਕ ਪੂਰੀ ਤਰ੍ਹਾਂ ਨਹੀਂ ਉਤਰੇ, ਕਈ ਗੱਲਾਂ ਦੇ ਵਿੱਚ ਪਿੱਛੇ ਰਹੇ ਨੇ। ਤੇ ਦੂਸਰੀ ਗੱਲ, ਉਹਨਾਂ ਦੇ ਜਿਹੜੇ ਪਾਰਟੀ ਸੁਪਰੀਮੋ ਹੈ ਤੇ ਦਿੱਲੀ ਦੇ ਮੁੱਖ ਮੰਤਰੀ ਨੇ, ਉਹ ਜੇਲ੍ਹ ਦੇ ਅੰਦਰ ਨੇ ਤੇ ਉੱਪਰ ਕਰਪਸ਼ਨ ਦੇ ਦੋਸ਼ ਜਾਂ ਜਿਸ ਤਰ੍ਹਾਂ ਦੇ ਵੀ ਲੱਗੇ ਨੇ, ਸ਼ਰਾਬ ਘੁਟਾਲਿਆਂ ਦੇ ਦੋਸ਼ ਲੱਗੇ ਨੇ, ਇਹਨਾਂ ਚੀਜ਼ਾਂ ਨੇ ਵੀ ਕਾਫੀ ਸੈਟਬੈਕ ਲਾਉਣੀ ਹੈ। ਤੇ ਅਤੇ
ਬਿਲਕੁਲ ਡਾਕਟਰ ਸਾਹਿਬ, ਜਦੋਂ ਆਪਾਂ ਦੋ ਸਾਲ ਪਹਿਲਾਂ ਜੇ ਗੱਲ ਗੱਲ ਕਰਨੀ ਹੋਵੇ, ਜਦੋਂ ਜਿਮਨੀ ਚੋਣ ਹੋਈ ਸੀ, ਸਿਮਰਨਜੀਤ ਸਿੰਘ ਮਾਨ ਜਿੱਤੇ ਨੇ, ਉਦੋਂ ਹਫ਼ਤਾ ਦਸ ਦਿਨ ਦੇ ਵਿੱਚ ਵਿੱਚ ਐਂਡ 'ਚ ਤਸਵੀਰ ਕਲੀਅਰ ਹੋਈ ਸੀ, ਲੱਗਣ ਲੱਗ ਗਿਆ ਸੀ ਕਿ ਸਿਮਰਨਜੀਤ ਸਿੰਘ ਮਾਨ ਵੱਲ ਲੋਕ ਝੁਕਾਅ ਰੱਖ ਸਕਦੇ ਨੇ, ਕਿਉਂਕਿ ਇੱਕ ਅੜੀ ਭੰਨੀ ਸੀ ਉਸ ਮੌਕੇ ਕੇਜਰੀਵਾਲ ਦੀ। ਕੇਜਰੀਵਾਲ ਨੇ ਜਦੋਂ ਸੰਗਰੂਰ ਦੇ ਵਿੱਚ ਚੋਣ ਪ੍ਰਚਾਰ ਕੀਤਾ ਸੀ, ਰੈਲੀ ਕੱਢੀ ਸੀ, ਉਦੋਂ ਭਗਵੰਤ ਮਾਨ ਇਸ ਤਰ੍ਹਾਂ ਵਿੰਡੋ 'ਚ ਲਟਕਿਆ ਸੀ ਤੇ ਉਹ ਤੋਂ ਲੱਗਦਾ ਸੀ ਕਿ ਕੇਜਰੀਵਾਲ ਨੇ ਆਪਣੀ ਜੋ ਪੰਜਾਬ ਦੇ ਲੀਡਰ ਨੇ ਉਹਨੂੰ ਥੱਲੇ ਲਾ ਰੱਖਿਆ ਤੇ ਲੋਕਾਂ 'ਚ ਨੈਗੇਟਿਵ ਪ੍ਰਭਾਵ ਗਿਆ ਸੀ। ਉਹ ਜਿਮਨੀ ਚੋਣ ਦੇ ਵਿੱਚ ਕਾਂਗਰਸ ਵੱਲੋਂ, ਬੀਜੇਪੀ ਵੱਲੋਂ, ਅਕਾਲੀ ਦਲ ਵੱਲੋਂ ਵੀ ਅੰਦਰ ਖਾਤੇ ਜਿਹੜੇ ਉਹਨਾਂ ਦੇ ਵਰਕਰ ਸੀ, ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਤੇ ਨਾਲ ਸਿੱਧੂ ਮੂਸੇਵਾਲੇ ਦਾ ਜੋ ਨਵੀਂ ਨਵੀਂ ਘਟਨਾ ਵਾਪਰੀ ਸੀਗੀ, ਉਹ ਵੀ ਇੱਕ ਹਮਦਰਦੀ ਮਿਲੀ ਸਿਮਰਨਜੀਤ ਸਿੰਘ ਮਾਨ ਨੂੰ। ਇਸ ਵਾਰ ਇਸ ਤਰ੍ਹਾਂ ਦੇ ਆਉਣ ਵਾਲੇ ਦਿਨਾਂ ਦੌਰਾਨ ਕੋਈ ਵੱਡੀ ਘਟਨਾ ਵਾਪਰ ਸਕਦੀ ਆ ਜਾਂ ਕੋਈ ਹੁਣੇ ਤੋਂ ਲੋਕ ਸੋਚਣ ਲੱਗ ਗਏ ਹੁਣ ਕਿ ਕਿਸ ਪਾਸੇ ਜਾਈਏ?
ਦੇਖੋ ਖੋਖਰ ਸਾਹਿਬ, ਗੱਲ ਇਹ ਹੈ ਵੀ ਸਭ ਤੋਂ ਬਹੁਤ ਵੱਧ ਗਿਣਤੀ ਵੋਟਰਾਂ ਦੀ ਯੂਥ ਦੀ, ਨੌਜਵਾਨ ਵੱਧ ਵੋਟਰ ਜੇ ਉਹ ਐਕਟਿਵ ਹੋ ਕੇ ਪਾਉਂਦੇ ਨੇ ਉਹ ਪਾਰਟੀ ਨੂੰ ਜਿਤਾਉਣਗੇ। ਜੇ ਐਕਟਿਵ ਕਿੱਧਰ ਨੂੰ ਹੁੰਦਾ ਯੂਥ ਨੇ, ਯੂਥ ਵਰਗ ਨੇ ਕਿੱਧਰ ਨੂੰ ਜਾਣਾ, ਇਹ ਵੀ ਦੇਖਣ ਵਾਲੀ ਗੱਲ ਹੈ। ਯੂਥ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਪ੍ਰਵਾਸ ਦੀਆਂ ਸਮੱਸਿਆਵਾਂ ਨੇ, ਰੁਜ਼ਗਾਰ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਕਿਹੜਾ ਕਿਹੜਾ ਵਿਅਕਤੀ ਪ੍ਰਭਾਵਿਤ ਕਰਦਾ ਜਾਂ ਕਿੱਧਰ ਨੂੰ, ਜਾਂ ਉਹ ਵੋਟ ਪਾਉਣ ਤੋਂ ਹੀ ਪਾਸੇ ਹਟ ਜਾਂਦੇ ਨੇ, ਫਿਰ ਵੀ ਇਹ ਗੱਲ ਦੀ ਪ੍ਰਭਾਵ ਪਏਗਾ ਚੋਣ ਦੇ। ਇੱਥੋਂ ਤੱਕ
ਡਾਕਟਰ ਸਾਹਿਬ, ਜੇਕਰ ਪਹਿਲੇ ਦੌਰ ਦੀਆਂ ਵੋਟਾਂ ਪਈਆਂ ਨੇ ਜਿਹੜੀਆਂ ਕੁਝ ਸਟੇਟਾਂ ਦੇ ਵਿੱਚ, ਗੁਆਂਢੀ ਸੂਬੇ ਰਾਜਸਥਾਨ 'ਚ ਵੀ ਹੋਈ ਆ, ਵੋਟ ਪਰਸੈਂਟੇਜ ਬਹੁਤ ਘੱਟ ਰਹੀ ਆ ਪਹਿਲਾਂ ਦੇ ਮੁਕਾਬਲੇ, ਅੱਠ ਦਸ ਪਰਸੈਂਟ ਘੱਟ ਵੋਟਾਂ ਪਈਆਂ ਨੇ। ਉਦੋਂ ਵੱਡੀ ਪਾਰਟੀ ਨਾਰਾਜ਼ ਆ ਜਿਹੜੀ ਕਹਿੰਦੀ ਸੀ ਚਾਰ ਸੌ ਪਾਰ ਕਰ ਜਾਵਾਂਗੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੇ ਲੋਕ ਉਹਨਾਂ ਪ੍ਰਤੀ ਝੁਕਾਅ ਰੱਖਦੇ ਹੋਣ ਤਾਂ ਫਿਰ ਵੋਟ ਪਰਸੈਂਟੇਜ ਵਧਣੀ ਚਾਹੀਦੀ ਸੀ, ਉਲਟਾ ਘਟ ਗਈ। ਪੰਜਾਬ ਦੀ ਜਿਹੜੀ ਸਿਆਸਤ ਹੈ, ਇੱਥੇ ਵੀ ਕੋਈ ਲੋਕਾਂ 'ਚ ਕਿਤੇ ਨਾ ਕਿਤੇ ਹੈ ਨਿਰਾਸ਼ਤਾ ਕਿ ਯਾਰ ਵੋਟ ਹੀ ਨਾ ਪਾਓ। ਹਾਲਾਂਕਿ ਨੋਟਾ ਦਾ ਬਟਨ ਹੈਗਾ, ਲੋਕ ਨੋਟਾ ਬਟਨ ਦੱਬ ਸਕਦੇ ਆ, ਉਹਦੇ ਵਿੱਚ ਵੀ ਤਸਵੀਰ ਕਲੀਅਰ ਹੋ ਜਾਂਦੀ ਹੈ ਕਿ ਲੋਕ ਸਿਆਸੀ ਪਾਰਟੀਆਂ ਤੋਂ ਕਿੰਨੇ ਕੁ ਨਾਰਾਜ਼ ਨੇ। ਪਰ ਤੁਸੀਂ ਵੋਟ ਪਾਉਣ ਨਾ ਜਾਓ, ਕੀ ਲੱਗਦਾ? ਕਿਉਂਕਿ ਗਰਮੀ ਪੂਰੀ ਹੋ ਗਈ ਅੱਤ ਦੀ, ਪਹਿਲੀ ਜੂਨ ਨੂੰ ਚੋਣਾਂ ਹੋਣੀਆਂ ਨੇ, ਸਿਖਰ ਤੇ ਗਰਮੀ ਹੁੰਦੀ ਹੈ, ਗਰਮੀ ਦਾ ਅਸਰ ਕਹਿ ਸਕਦੇ ਹਾਂ ਜਾਂ ਫਿਰ ਇੱਕ ਨਿਰਾਸ਼ਤਾ ਕਹਿ ਸਕਦੇ ਹਾਂ ਸਿਆਸੀ ਲੀਡਰਾਂ ਵੱਲੋਂ। ਹੁਣ ਜਦੋਂ ਪੰਜਾਬ ਦੀ ਸਿਆਸਤ ਦਾ ਆਪਾਂ ਕਹਿ ਸਕਦੇ ਹਾਂ ਦਿਵਾਲਾ ਨਿਕਲ ਗਿਆ, ਲੀਡਰਾਂ ਨੇ ਕਿੱਦਾਂ ਲਾਲਾਂ ਸਿੱਟੀਆਂ ਨੇ ਟਿਕਟਾਂ ਪ੍ਰਤੀ, ਉਹ ਤੋਂ ਵੀ ਲੱਗਦਾ ਹੈ ਇਸ ਵਾਰੀ ਕਿ ਪੰਜਾਬ ਦੇ ਵਿੱਚ ਘੱਟ ਪਰਸੈਂਟੇਜ ਰਹੇਗੀ ਵੋਟਾਂ ਦੀ, ਕਿ ਲੋਕ ਇਹ ਗੱਲਾਂ ਵੱਲ ਧਿਆਨ ਨਹੀਂ ਦੇਣਗੇ?
ਖੋਖਰ ਸਾਹਿਬ, ਇਹ ਸੰਭਾਵਨਾਵਾਂ ਨੇ, ਜਿਸ ਤਰ੍ਹਾਂ ਤੁਸੀਂ ਮੌਸਮ ਦਾ ਕੀਤਾ, ਮੌਸਮ ਦਾ ਅਸਰ ਵੀ ਪਏਗਾ, ਲਾਜ਼ਮੀ ਹੈ। ਤੇ ਲੋਕਾਂ ਦੇ ਵਿੱਚ ਆ ਜਿਹੜਾ ਸਿਆਸਤ ਦਾ, ਪੰਜਾਬ ਦੇ ਵਿੱਚ ਤਾਂ ਖਾਸ ਤੌਰ ਤੇ ਹੁਣ ਪਾਰਟੀਆਂ ਦੇ, ਸਾਰੀ ਪਾਰਟੀਆਂ ਦੇ ਵਿੱਚ ਹੀ ਦੇਖਿਆ ਜਾਂਦਾ ਵੀ ਕਿਸ ਤਰ੍ਹਾਂ ਕਿ ਸਵੇਰੇ ਜਿਹੜਾ ਕੈਂਡੀਡੇਟ ਸੀ ਕਿਸੇ ਪਾਰਟੀ ਵੱਲ ਸੀ, ਹੁਣ ਕਿਸੇ ਪਾਰਟੀ ਵੱਲ। ਭਾਰਤੀ ਜਨਤਾ ਪਾਰਟੀ ਨੇ ਜਿੰਨੇ ਆਪਣੇ ਕੈਂਡੀਡੇਟ ਕੀਤੇ ਨੇ, ਬਹੁ ਗਿਣਤੀ ਦੇ ਦੂਜੀਆਂ ਪਾਰਟੀਆਂ ਦੇ ਵਿੱਚੋਂ ਆਏ ਹੋਏ ਉਹਨਾਂ ਨੇ ਉਮੀਦਵਾਰ ਖੜੇ ਕੀਤੇ ਨੇ, ਆਪਦੇ ਉਹਨਾਂ ਪਾਸ ਉਮੀਦਵਾਰ ਵੀ ਨਹੀਂ ਮਿਲ ਰਹੇ ਪਾਰਟੀਆਂ ਨੂੰ। ਇਹ ਇਸ ਤਰ੍ਹਾਂ ਦੇ ਜਿਹੜਾ ਵਰਤਾਰਾ ਹੈਗਾ, ਇਹਨੂੰ ਸੋਚ ਕੇ ਵੋਟਰ ਕੁਛ ਨਿਰਾਸ਼ ਤਾਂ ਹੈ ਹੀ ਹੈ। ਉਹ ਘੱਟੋ ਘੱਟ ਇਹ ਕਿਰਦਾਰ ਦੀ ਵੀ ਗੱਲ ਕਰਦਾ ਤੇ ਸੋਚਦਾ ਵੀ ਹੈ ਵੀ ਮਸਲੇ ਕਿਸ ਤਰ੍ਹਾਂ ਹੱਲ ਹੋਣਗੇ ਪੰਜਾਬ ਦੇ ਮਸਲਿਆਂ ਦੇ ਬਾਰੇ। ਬਹੁਤ ਵੱਡੀ ਉਹਨਾਂ ਨੂੰ ਠੇਸ ਵੀ ਪਹੁੰਚ ਰਹੀ ਹੈ। ਇਹ ਸੋਚ ਸੋਚਣ ਵਾਲੀ ਗੱਲ ਹੈ ਕਿ ਇਹਦੇ ਨਾਲ ਵੋਟ ਪਰਸੈਂਟੇਜ ਘਟ ਸਕਦੀ ਹੈ, ਜੇ ਘਟਦੀ ਹੈ ਤਾਂ ਉਹਦਾ ਲਾਭ ਹਾਨ ਵੀ ਹੋਏਗਾ, ਲਾਜ਼ਮੀ ਹੈ, ਇੱਧਰ ਨੂੰ ਹੋਏਗਾ।
ਡਾਕਟਰ ਸਾਹਿਬ, ਇੱਕ ਸੰਗਰੂਰ ਲੋਕ ਸਭਾ ਤੇ ਆਪਾਂ ਸਪੈਸੀਫਿਕ ਜੇ ਧਿਆਨ ਦਈਏ, ਕਿਉਂਕਿ ਸੱਤਾਧਾਰੀਆਂ ਦੇ ਉਮੀਦਵਾਰ ਦੇ ਜਿਹੜੇ ਵਿਰੋਧੀ ਨੇ, ਚਾਰ ਵੱਡੇ ਚਿਹਰੇ ਸਾਹਮਣੇ ਆਉਣਗੇ। ਉਹ ਲੱਗਦਾ ਕਿ ਜਦੋਂ ਵੋਟਾਂ ਵੰਡੀਆਂ ਜਾਣ ਵਿਰੋਧੀ ਧਿਰਾਂ ਵਿਚਕਾਰ, ਵਿਰੋਧੀ ਵੋਟਾਂ ਨੇ, ਸਰਕਾਰ ਵਿਰੋਧੀ ਵੋਟਾਂ ਆਪਾਂ ਕਹਿ ਸਕਦੇ ਹਾਂ, ਕਿਉਂਕਿ ਪੰਜਾਬ ਦੇ ਲੋਕ ਇਹ ਵੀ ਗਿਣਤੀਆਂ ਮਿਣਤੀਆਂ 'ਚ ਪੈਣਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੋ ਸਾਲ 'ਚ ਕੀ ਕੀਤਾ, ਕੀ ਨਹੀਂ ਕੀਤਾ। ਫਿਰ ਜੇਕਰ ਵੋਟਾਂ ਵੰਡੀਆਂ ਗਈਆਂ ਇੰਨੇ ਹਿੱਸਿਆਂ ਦੇ ਵਿੱਚ, ਉਹਦਾ ਫਿਰ ਸੱਤਾਧਾਰੀਆਂ ਨੂੰ ਫਾਇਦਾ ਹੋ ਸਕਦਾ ਹੈ।
ਖੋਖਰ ਸਾਹਿਬ, ਜੇ ਇਸ ਤਰ੍ਹਾਂ ਦਾ ਵੰਡਾਰਾ ਹੁੰਦਾ ਜਾਂ ਲੋਕ ਇਸ ਪੱਖ ਤੋਂ ਸੋਚਦੇ ਨੇ ਤਾਂ ਲਾਜ਼ਮੀ ਹੈ ਉਹਦਾ ਲਾਹਾ ਕੌਣ ਲੈਂਦਾ? ਸੁਖਪਾਲ ਖਹਿਰਾ ਲੈਂਦਾ ਕਿ ਸਿਮਰਨਜੀਤ ਸਿੰਘ ਮਾਨ ਲੈਂਦਾ?
ਮੈਂ ਇਹ ਨਹੀਂ ਕਹਿ ਰਿਹਾ, ਜੇਕਰ ਮਤਲਬ ਲੋਕ ਨਾਰਾਜ਼ ਨੇ, ਮੰਨ ਲਓ ਨਾਰਾਜ਼ਗੀ ਵਾਲੀਆਂ ਵੋਟਾਂ ਕਿਹੜੇ ਹੋ ਸਕਦਾ ਕਈ ਹਿੱਸਿਆਂ 'ਚ ਵੰਡੀਆਂ ਜਾਣ। ਮੰਨ ਲਓ ਆਪਾਂ ਕਹਿ ਸਕਦੇ ਹਾਂ ਕਿ ਵੀਹ ਪਰਸੈਂਟ ਕੇਵਲ ਪੈ ਗਈਆਂ ਆਮ ਆਦਮੀ ਪਾਰਟੀ ਨੂੰ ਟੋਟਲ ਵੋਟਾਂ 'ਚ ਜਿੰਨੀਆਂ ਪੋਲ ਹੋਈਆਂ ਨੇ, ਬਾਕੀਆਂ ਨੂੰ ਪੰਦਰਾਂ ਪਰਸੈਂਟ ਪਈਆਂ, ਕਿਸੇ ਨੂੰ ਸੱਤ ਪਰਸੈਂਟ, ਕਿਸੇ ਨੂੰ ਦਸ ਪਰਸੈਂਟ, ਫਿਰ ਜਿੱਤੇਗਾ ਤਾਂ ਵੀਹ ਪਰਸੈਂਟ ਵਾਲੀ ਨਾ।
ਬਿਲਕੁਲ, ਇਹ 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 ਸੰਭਾਵਨਾਵਾਂ ਹੋ ਸਕਦੀਆਂ ਨੇ, ਕਿਉਂਕਿ ਜਿਵੇਂ ਬਸਪਾ ਦਾ ਆਪਦਾ ਕੈਂਡੀਡੇਟ ਖੜਾ, ਉਹਨਾਂ ਦੀ ਜੋ ਪਰਸੈਂਟੇਜ ਵੋਟ ਆ ਉਹ ਉੱਧਰ ਜਾਏਗੀ ਤੇ ਬਾਕੀ ਦੀਆਂ ਵੋਟਾਂ ਜੇ ਵੰਡੀਆਂ ਜਾਂਦੀਆਂ ਨੇ ਤਾਂ ਉਹਦੇ ਵਿੱਚੋਂ ਇਹ ਕੈਲਕੂਲੇਸ਼ਨ ਵੀ।
ਜੇ ਲਹਿਰ ਨਾ ਚੱਲੀ, ਲਹਿਰ ਨਾ ਚੱਲੀ ਜੇਕਰ
ਦੂਸਰੀ ਇੱਕ ਇਹ ਵੀ ਕਈ ਜਿਹੜੀ ਨਾ ਸੁਣਨ ਦੇ ਵਿੱਚ ਆ ਰਹੀਆਂ ਨੇ ਕਨਸੋਆਂ ਬਈ ਕਈ ਵਾਰ ਇੱਥੇ ਜ਼ਰੂਰੀ ਨਹੀਂ ਹੈ ਪਾਰਟੀਆਂ ਦੇ, ਇੱਥੇ ਵਿਅਕਤੀਆਂ ਦਾ ਵੀ ਇੱਕ ਪ੍ਰਭਾਵ ਜਾਂ ਵਿਅਕਤੀਆਂ ਦੇ ਕਿਰਦਾਰ ਦੇ ਉੱਪਰ ਵੀ ਵੋਟ ਪਏਗੀ ਤੇ ਇਹ ਵੀ ਹੋਏਗਾ ਕਿ ਕਿ ਕਿਸ ਕੈਂਡੀਡੇਟ ਨੂੰ ਹਰਾਇਆ ਜਾਣਾ ਜਾਂ ਕਿਸ ਨੂੰ ਜਿਤਾਇਆ ਜਾਣਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਵੱਡੀ ਘਟਨਾ ਜਾਂ ਕੋਈ ਇਸ ਤਰ੍ਹਾਂ ਦੇ ਨਵਾਂ ਕੋਈ ਮੁੱਦਾ ਉੱਭਰਦਾ, ਕਿਉਂਕਿ ਹਾਲੇ ਇੱਕ ਮਹੀਨਾ ਪਿਆ ਘੱਟੋ ਘੱਟ, ਉਦੋਂ ਤੱਕ ਬੜੀਆਂ ਪਰਿਸਥਿਤੀਆਂ ਸਾਹਮਣੇ ਆਉਣੀਆਂ ਨੇ। ਇਸ ਵੇਲੇ ਵੀ ਇਹ ਵੀ ਹੋਏਗਾ ਕਿਉਂਕਿ ਇਸ ਚੋਣ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਜਿਹੜੇ ਕਿ ਪੰਜਾਬ ਦੇ ਮੁੱਦਿਆਂ ਨੂੰ ਲਗਾਤਾਰ ਉਠਾਉਂਦੇ ਰਹਿੰਦੇ ਨੇ, ਆਪਣਾ ਇੱਕ ਵੱਡੇ ਇਹਨਾਂ ਨੇ ਸੰਘਰਸ਼ ਦੇ ਵਿੱਚੋਂ ਲੰਘੇ ਨੇ, ਜੇਲ੍ਹ ਵੀ ਜਾ ਕੇ ਆਏ ਨੇ, ਤੇ ਉਹਨਾਂ ਦਾ ਵੀ ਦਾਰੋਮਦਾਰ ਇਹਦੇ ਉੱਪਰ ਕੇਂਦਰਿਤ ਹੋਏਗਾ। ਤੇ ਇਸੇ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹਦੇ ਬਾਰੇ ਕਿਹਾ ਜਾਂਦਾ ਕਿ ਬਿਲਕੁਲ ਉਹ ਇਮਾਨਦਾਰ ਤੇ ਸਿੱਖ ਮਸਲਿਆਂ ਨੂੰ ਲੈ ਕੇ ਇੱਕ ਗੱਲ ਦੇ ਉੱਪਰ ਬਜਿੱਦ ਨੇ, ਬੇਸ਼ੱਕ ਉਹ ਆਰਗੇਨਾਈਜੇਸ਼ਨ ਪੱਧਰ ਦੇ ਉੱਪਰ ਉਸ ਤਰ੍ਹਾਂ ਕਾਮਯਾਬ ਨਹੀਂ ਹੋਏ ਜਦ ਕਿ ਉਹਨਾਂ ਨੂੰ ਉੱਨੀ ਸੌ ਉਣਾਨਵੇਂ ਦੇ ਵਿੱਚ ਇੰਨੀਆਂ ਸੀਟਾਂ ਮਿਲ ਗਈਆਂ ਸੀਗੀਆਂ।
ਇੱਕ ਡਾਕਟਰ ਸਾਹਿਬ ਨਵਾਂ ਵਰਤਾਰਾ ਇਹ ਵੀ ਦੇਖਣ ਨੂੰ ਮਿਲ ਸਕਦਾ ਹੈ ਕਿ ਖੱਬੇ ਪੱਖੀ ਜਿਹੜਾ ਸੰਗਰੂਰ ਜਿਹੜਾ ਹੈਗਾ ਲੋਕ ਸਭਾ ਹਲਕਾ, ਇਹਦੇ ਵਿੱਚ ਖੱਬੇ ਪੱਖੀ ਲੋਕ ਵੀ ਹੈਗੇ ਨੇ, ਨਕਸਲੀ ਮੂਵਮੈਂਟ ਵੀ ਇਸ ਏਰੀਏ 'ਚ ਵਾਹਵਾ ਪ੍ਰਭਾਵਸ਼ਾਲੀ ਰਹੀ ਹੈ। ਜਿਹੜੇ ਵੀ ਖੱਬੇ ਪੱਖੀ ਲੋਕ ਨੇ ਉਹ ਚਾਹੁੰਦੇ ਆ ਕਿ ਬੀਜੇਪੀ ਨਾ ਆ ਜਾਏ, ਇੰਡੀਆ ਗੱਠਜੋੜ ਆ ਜਾਵੇ। ਈਵਨ then ਕਿ ਕੁਝ ਸਿੱਖ ਹਲਕੇ ਨੇ ਉਹ ਵੀ ਚਾਹੁੰਦੇ ਨੇ ਕਿ ਇੰਡੀਆ ਗੱਠਜੋੜ ਵੱਲ ਇਸ ਵਾਰ ਆਪਾਂ ਝੁਕਾਅ ਰੱਖੀਏ। ਕੇਂਦਰੀ ਸਿੰਘ ਸਭਾ ਜੋ ਚੰਡੀਗੜ੍ਹ ਵਾਲੇ ਨੇ, ਸਿੱਖ ਬੁੱਧੀਜੀਵੀ, ਉਹਨਾਂ ਨੇ ਵੀ ਹਮਾਇਤ ਕੀਤੀ ਆ। ਈਵਨ then Chandigarh ਦੇ ਜਿਹੜੇ ਹੈਗੇ ਆ ਕਾਂਗਰਸ ਦੇ ਉਮੀਦਵਾਰ ਮਨੀਸ਼ ਤਿਵਾੜੀ, ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਵੀ ਕੀਤਾ ਤੇ ਖੁੱਲ੍ਹੇ ਤੌਰ ਤੇ ਬਿਆਨ ਵੀ ਦਿੱਤਾ। ਦੂਜੇ ਪਾਸੇ ਬੁੱਧੀਜੀਵੀਆਂ ਦੀ ਗੱਲ ਹੋ ਗਈ, ਉਹਨਾਂ ਨੂੰ ਲੱਗੂਗਾ ਕਿ ਯਾਰ ਬੀਜੇਪੀ ਨਾ ਆ ਜੇ, ਇੱਕ ਤਰਫਾ ਚੱਲੀਏ ਆਪਾਂ, ਦੂਜੀ ਬੀਜੇਪੀ ਵਿਰੋਧੀ ਸਰਕਾਰ ਬਣੇ, ਤੇ ਨਾਲ ਜਿਹੜੇ ਖੱਬੇ ਪੱਖੀ ਨੇ ਉਹਨਾਂ ਦਾ ਵੀ ਇੰਡੀਆ ਗੱਠਜੋੜ ਦੇ ਵਿੱਚ ਭਾਗੀਦਾਰੀ ਨਜ਼ਰ ਆਉਂਦੀ ਹੈ। ਕੀ ਲੱਗਦਾ ਤੁਹਾਨੂੰ ਕਿ ਇਹ ਜਿਹੜਾ ਵਰਤਾਰਾ ਇਹ ਵੀ ਫਾਇਦਾ ਦੇ ਸਕੇਗਾ ਜੋ ਇੰਡੀਆ ਗੱਠਜੋੜ ਵਾਲੇ, ਜਾਂ ਫਿਰ ਸੁਖਪਾਲ ਸਿੰਘ ਖਹਿਰਾ ਨੇ ਸਿੱਧੇ ਤੌਰ ਤੇ ਗੱਲ ਕਰਨੀ ਹੋਵੇ?
ਖੋਖਰ ਸਾਹਿਬ, ਇਹ ਬਿਲਕੁਲ ਠੀਕ ਹੈ, ਇਹਨੂੰ ਵਿਚਾਰਿਆ ਜਾ ਸਕਦਾ, ਇਹ ਹੋ ਵੀ ਰਿਹਾ ਹੈ। ਕੁਛ ਇਸ ਤਰ੍ਹਾਂ ਦੀ ਅਲਾਈਨਮੈਂਟ ਹੋਏਗੀ ਵੀ ਜਿਹੜੇ ਖੱਬੇ ਪੱਖੀ ਬੁੱਧੀਜੀਵੀ ਤੇ ਕੁਝ ਜਿਹੜੇ ਅਗਾਂਹ ਵਧੂ ਸਿੱਖ ਹਲਕੇ ਨੇ, ਇਸ ਤਰ੍ਹਾਂ ਦਾ ਇੱਕ ਵਰਤਾਰਾ ਕਿ ਭਾਰਤੀ ਜਨਤਾ ਪਾਰਟੀ ਨੂੰ ਕਿਸ ਤਰ੍ਹਾਂ ਬਾਹਰ ਕੀਤਾ ਜਾਵੇ, ਇਹ ਵੀ ਰੱਖਿਆ। ਪਰੰਤੂ ਇਹਦਾ ਉਲਟ ਰਿਐਕਸ਼ਨ ਵੀ ਹੋਏਗਾ ਵੀ ਜੇਕਰ ਸਾਰੀਆਂ ਧਿਰਾਂ ਇਕੱਠੀਆਂ ਹੁੰਦੀਆਂ ਨੇ, ਫਿਰ ਉਹ ਦੇਖਣਗੇ ਵੀ ਇਹਦੇ ਵਿੱਚੋਂ ਕਿਹੜਾ ਨੇੜੇ ਲੱਗਦਾ, ਕਿਹੜਾ ਇਹਨੂੰ ਫਾਈਟ ਦਿੰਦਾ, ਕਿਹੜਾ ਟੱਕਰ ਦਿੰਦਾ। ਜਿਵੇਂ ਤੁਸੀਂ ਗੱਲ ਕੀਤੀ ਹੈ, ਇਹ 'ਚ ਉਹ ਸ਼ਕਤੀਆਂ ਜਿਹੜੀਆਂ ਅਦ੍ਰਿਸ਼ ਸ਼ਕਤੀਆਂ ਨੇ, ਜਿਹੜੀਆਂ ਨੇ ਪਾਵਰ ਨੂੰ ਹੇਠਾਂ ਉੱਤੇ ਕਰਨਾ ਤੇ ਜਿਹੜਾ ਨੇ ਦੇਖਣਾ ਉਹ ਉਹ ਦੋ ਦੋ ਜਾਂ ਤਿੰਨ ਦਿਨ ਜਾਂ ਹਫ਼ਤਾ ਪਹਿਲਾਂ ਉਦੋਂ ਤੱਕ ਉਹ ਆਪਣੇ ਪਰ ਤੋਲਣਗੀਆਂ ਤੇ ਉਹ ਦੇਖਣਗੇ ਵੀ ਕਿਹੜਾ ਸੂਟ ਕਰੇਗਾ। ਤੇ ਇਹਦੇ ਵਿੱਚ ਕੌਮੀ ਤੇ ਕੌਮਾਂਤਰੀ ਪਰਿਸਥਿਤੀਆਂ ਵੀ ਗੱਲਾਂ ਆਪਣਾ ਵੱਡੀ ਭੂਮਿਕਾ ਅਦਾ ਕਰਨਗੀਆਂ ਕਿ ਲੰਬੀ ਰੇਸ ਦੇ ਕਿਹੜੇ ਘੋੜੇ ਨੇ ਤੇ ਕਿਹੜੇ ਦੇ ਉੱਪਰ ਅਸੀਂ ਦਾਅ ਲਾ ਕੇ ਅੱਗਲੀਏ ਜਿਹੜੇ ਏਜੰਡੇ ਨੇ, ਕਿਉਂਕਿ ਪੰਜਾਬ ਦੀਆਂ ਤੇਰਾਂ ਇਲੈਕਸ਼ਨ ਸੀਟਾਂ ਨੇ ਕੋਈ ਬਹੁਤਾ ਵੱਡਾ ਪ੍ਰਭਾਵ ਨਹੀਂ ਕਰਨਾ। ਇਹਨੇ ਤਾਂ ਸਿਰਫ ਇੱਕ ਨਵਾਂ ਜਿਹੜਾ ਵਰਤਾਂਤ ਸਿਰਜਿਆ ਜਾਣਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਿਆਂ ਤੋਂ ਇਹਨਾਂ ਦਾ ਕੋਈ ਫਾਇਦਾ ਲਿਆ ਜਾ ਸਕਦਾ, ਜਾਂ ਜਿਹੜੀਆਂ ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਵੀ ਇਹ ਦ੍ਰਿਸ਼ ਸ਼ਕਤੀਆਂ ਨੂੰ ਕਿਹੜਾ ਸੂਟ ਕਰਦਾ ਕੈਂਡੀਡੇਟ, ਉਹਦੇ ਉੱਪਰ ਵਜ਼ਨ ਦੇਣਗੀਆਂ। ਜਿਵੇਂ ਕਿ ਦੋ ਹਜ਼ਾਰ
ਕਈ ਵਾਰੀ ਕਈ ਵਾਰੀ ਸਿਆਸਤ ਡਾਕਟਰ ਸਾਹਿਬ, ਕਈ ਵਾਰੀ ਸਿਆਸਤ ਅੜੀ ਭੰਨਣ ਦੁਆਲੇ ਵੀ ਘੁੰਮ ਜਾਂਦੀ ਹੈ ਕਿ ਫਲਾਣੇ ਦੀ ਅੜੀ ਭੰਨ ਦੋ, ਲੈਣ ਦੇਣ ਨੂੰ ਤਾਂ ਕੁਛ ਹੈ ਨਹੀਂ। ਲੋਕ ਸਭਾ ਚੋਣਾਂ 'ਚ ਲੋਕ ਇਹ ਵੀ ਸੋਚਦੇ ਆ, ਅੜੀ ਭੰਨਣ ਵਾਲਾ ਵਰਤਾਰਾ ਵੀ ਚੱਲ ਸਕਦਾ, ਉਹ ਦੇਖਦੇ ਆ ਕਿਹਦੀ ਅੜੀ ਭੰਨੀ ਜਾਏਗੀ, ਕਿਉਂਕਿ ਕੇਂਦਰ ਦੇ ਵਿੱਚ ਬੀਜੇਪੀ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈ।
ਦੋਨੇ ਗੱਲਾਂ ਨੇ ਇੱਥੇ, ਕਿਉਂਕਿ ਕਿਉਂਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਤੇ ਸੀਐਮ ਦੀ ਆਪਸੀ ਜਿਹੜੀ ਛੱਤੀ ਦਾ ਅੰਕੜਾ ਉਹ ਸਮਝ ਆ ਰਿਹਾ, ਉਹ ਵੀ ਪਤਾ ਲੱਗ ਸਕਦਾ।
ਇਹ ਹੈਗਾ
ਉਹਦੇ ਵਿੱਚੋਂ ਵੀ ਹੈ ਵੀ ਜੇ ਦੇਖਿਆ ਜਾਊਗਾ ਤਾਂ ਉਹ ਦੋਨੇ ਧਿਰਾਂ ਜਾਂ ਹੋਰ ਧਿਰਾਂ ਵੀ ਜਿਹੜੀਆਂ ਵੱਖਰੀਆਂ ਨੇ, ਜਿਹੜੀਆਂ ਦੇਖ ਰਹੀਆਂ ਨੇ ਕਿ ਬਹੁਤ ਮਾਈਨਿਊਟਲੀ ਇਹ ਉਹਦੇ ਵਿੱਚੋਂ ਫਿਰ ਉਹ ਵਰਤਾਰੇ ਦੇ ਵਿੱਚੋਂ ਕੀ ਨਿਕਲਦਾ ਹੈਗਾ, ਇਹ ਇਹ ਪੱਖ ਵੀ ਬੜੇ।
ਤੇ ਜਿਹੜੀ ਮਾਨਸਿਕਤਾ ਪੰਜਾਬੀਆਂ ਦੀ ਨਾ ਜੀ, ਪੀੜਤ ਧਿਰ ਨਾਲ ਖੜਦੀ ਖੜਦੇ ਨੇ, ਚਾਹੇ ਉਹ ਚੰਗਾ ਚਾਹੇ ਮਾੜਾ। ਅਗਲਾ ਕਹਿੰਦਾ ਯਾਰ ਇਸ ਵਾਰੀ ਇਹਨੂੰ ਇਹਨੂੰ ਪੂਰੀ ਹਮਾਇਤ ਦੇ ਦਿਓ ਇੱਕ ਠੋਕਵੀਂ। ਇਸ ਤਰ੍ਹਾਂ ਦੀ ਮਾਨਸਿਕਤਾ ਵੀ ਹੈ ਪੰਜਾਬੀਆਂ ਦੀ।
ਹਾਂਜੀ, ਇਹ ਮਾਨਸਿਕਤਾ ਪੰਜਾਬੀਆਂ ਦੀ ਤੇ ਸੰਗਰੂਰ ਵਾਲਿਆਂ ਦੀ ਤੇ ਇਸ ਤੇ ਸਭ ਤੋਂ ਵਾਧੂ ਹੈ। ਇਹ ਫਿਰ ਵੀ ਆਪਾਂ ਨੇ ਵੀ ਮਾੜੇ ਵੱਲ ਖੜਨਾ ਹੈਗਾ ਵੀ ਆਪਾਂ ਇਹਨੂੰ ਜਿਤਾਉਣਾ ਹੀ ਜਿਤਾਉਣਾ ਹੈਗਾ। ਜਿਵੇਂ ਕਿ ਸਿਮਰਨਜੀਤ ਸਿੰਘ ਮਾਨ ਪਹਿਲਾਂ ਇਲੈਕਸ਼ਨ ਇੱਥੇ ਲੜੇ ਤੇ ਦੋ ਵਾਰ ਹਾਰ ਗਏ। ਪਿੱਛੇ ਜੇ ਉਦੋਂ ਜਦੋਂ ਜਿੱਤੇ ਸਨ ਪਹਿਲੀ ਵਾਰ ਇਹ ਸੰਗਰੂਰ ਤੋਂ, ਉਹਦੀ ਮੇਰੀ ਮਾਤਾ ਕਹੇ ਵੀ ਵਿਚਾਰਾ ਕਿੰਨੀ ਵਾਰ ਖੜਾ ਹੋ ਗਿਆ, ਆਪਾਂ ਤਾਂ ਵੋਟ ਇਹਨਾਂ ਨੂੰ ਪਾਉਣੀ ਪਾਉਣੀ ਹੀ ਪਾਉਣੀ ਹੈ। ਵੀ ਇਸ ਤਰ੍ਹਾਂ ਦੀ ਵੀ ਚੱਲ ਪੈਂਦੀ ਹੈਗੀ। ਜਦੋਂ ਜੇ ਇਸ ਤਰ੍ਹਾਂ ਦਾ ਵਰਤਾਰਾ ਚੱਲ ਪਿਆ ਤਾਂ ਫਿਰ ਉਹ ਕੈਂਡੀਡੇਟ ਜਿਹੜਾ ਵੀ ਇਸ ਪੱਖ ਤੋਂ ਪ੍ਰਭਾਵਿਤ ਕਰ ਗਿਆ ਲੋਕਾਂ ਨੂੰ, ਪੇਂਡੂ ਲੋਕਾਂ ਨੂੰ, ਯੂਥ ਨੂੰ, ਤੇ ਉਹ ਉਹਦੀ ਲਾਜ਼ਮੀ ਹੈਗੀ ਉਹ ਆਪਣੀ ਬਾਜੀ ਮਾਰ ਸਕਦਾ ਹੈ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਸੋ ਸਾਰੀ ਚਰਚਾ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਸੰਗਰੂਰ ਲੋਕ ਸਭਾ ਹਲਕੇ ਦੇ ਜਿਹੜੇ ਵੋਟਰ ਨੇ ਉਹ ਗਿਣਤੀਆਂ ਮਿਣਤੀਆਂ 'ਚ ਜ਼ਰੂਰ ਪੈਣਗੇ। ਇਹ ਨਹੀਂ ਹੈਗਾ ਕਿ ਇੱਕ ਪਾਰਟੀ ਵੱਲ ਸੋਚ ਕੇ ਵੀ ਆਹ ਪਾਰਟੀ ਠੀਕ ਹੈ ਇਹਨੂੰ ਵੋਟ ਪਾ ਦਿਓ। ਗਿਣਤੀਆਂ ਮਿਣਤੀਆਂ ਦਾ ਦੌਰ ਚੱਲੇਗਾ ਤੇ ਉਹ ਗਿਣਤੀਆਂ ਮਿਣਤੀਆਂ ਤੇ ਸਾਡੀ ਨਜ਼ਰ ਬਣੀ ਰਹੇਗੀ ਤੇ ਆਉਣ ਵਾਲੇ ਦਿਨਾਂ ਦੌਰਾਨ ਵੱਖ-ਵੱਖ ਲੋਕ ਸਭਾ ਹਲਕਿਆਂ ਦੀ ਜੋ ਸਿਆਸਤ ਆ ਉਹਦੇ ਬਾਰੇ ਚਰਚਾ ਕਰਦੇ ਰਹਾਂਗੇ। ਫਿਲਹਾਲ ਦਿਓ ਆਗਿਆ ਡਾਕਟਰ ਸਾਹਿਬ, ਧੰਨਵਾਦ।